ਕੁਝ ਹੀ ਸਮੇਂ ਬਾਅਦ ਜੋ ਆਈਪੀਐਸ ਪੂਰਨ ਕੁਮਾਰ ਖੁਦਕੁਸ਼ੀ ਮਾਮਲਾ ਇੰਨਾ ਜ਼ਿਆਦਾ ਭਖਣ ਤੋਂ ਬਾਅਦ ਹੁਣ ਕੁਝ ਸਮੇਂ ਬਾਅਦ ਜੋ ਪੋਸਟਮਾਰਟਮ ਪੂਰਨ ਕੁਮਾਰ ਦਾ ਕਰ ਦਿੱਤਾ ਜਾਏਗਾ। ਪਰਿਵਾਰ ਦੇ ਵੱਲੋਂ ਸਹਿਮਤੀ ਜਤਾ ਦਿੱਤੀ ਗਈ ਹੈ। ਦੱਸਦੇ ਕਿ ਹਰਿਆਣਾ ਦੇ ਏਡੀਜੀਪੀ ਅਤੇ ਆਈਪੀਐਸ ਵਾਈ ਪੂਰਨ ਕੁਮਾਰ ਮੌਤ ਮਾਮਲੇ ਦੇ ਨਾਲ ਜੁੜਿਆ ਹੋਇਆ ਇੱਕ ਵੱਡਾ ਅਪਡੇਟ ਹੈ ਕਿ ਪਰਿਵਾਰ ਨੇ ਪੋਸਟਮਾਰਟਮ ਦੇ ਲਈ ਸਹਿਮਤੀ ਜਤਾ ਦਿੱਤੀ ਹੈ। ਪਰਿਵਾਰ ਰਾਜ਼ੀ ਹੋ ਗਿਆ ਹੈ ਲਾਸ਼ ਦਾ ਪੋਸਟਮਾਰਟਮ ਕਰਾਉਣ ਦੇ ਲਈ। ਚੰਡੀਗੜ੍ਹ ਦੇ PGI ਹਸਪਤਾਲ ਦੇ ਵਿੱਚ ਵਾਈ ਪੂਰਨ ਕੁਮਾਰ ਦੀ ਡੈੱਡ ਬਾਡੀ ਦਾ ਪੋਸਟਮਾਰਟਮ ਕੀਤਾ ਜਾਏਗਾ। ਫਿਲਹਾਲ ਪਰਿਵਾਰ ਨੇ ਜੋ ਸਹਿਮਤੀ ਦੇ ਦਿੱਤੀ ਹੈ, ਦੱਸਿਆ ਜਾ ਰਿਹਾ ਹੈ ਕਿ ਸ਼ਾਮ ਨੂੰ ਕਰੀਬ ਚਾਰ ਵਜੇ ਅੰਤਿਮ ਸੰਸਕਾਰ ਕੀਤਾ ਜਾਏਗਾ, ਲੇਕਿਨ ਇਸ ਦੀ ਪੁਸ਼ਟੀ ਕੁਝ ਨਹੀਂ ਹੈ ਕਿਉਂਕਿ ਇਸ ਨੂੰ ਲੈ ਕੇ ਵੀ ਸਸਪੈਂਸ ਜੋ ਹੈ ਉਹ ਬਣਿਆ ਹੋਇਆ ਹੈ ਕਿ ਪੋਸਟਮਾਰਟਮ ਤੋਂ ਬਾਅਦ ਅੰਤਿਮ ਸੰਸਕਾਰ ਅੱਜ ਹੋਏਗਾ ਜਾਂ ਨਹੀਂ ਹੋਏਗਾ ਜਾਂ ਅੱਜ ਦੇਰੀ ਉਸ ਦੇ ਵਿੱਚ ਵੀ ਕੀਤੀ ਜਾਏਗੀ। ਆਈਜੀ ਪੁਸ਼ਪਿੰਦਰ ਸਿੰਘ, ਜੋ ਪੁਸ਼ਪਿੰਦਰ ਸਿੰਘ ਨੇ, ਆਈਜੀ ਪੁਸ਼ਪਿੰਦਰ ਸਿੰਘ ਜੋ ਕਿ ਐਸਆਈਟੀ ਜੋ ਬਣਾਈ ਗਈ ਹੈ ਉਸ ਦੀ ਨੁਮਾਇੰਦਗੀ ਕਰ ਰਹੇ ਨੇ, ਪੋਸਟਮਾਰਟਮ ਦੇ ਨਾਲ ਜੁੜੀਆਂ ਪ੍ਰਕਿਰਿਆਵਾਂ ਕਰਨ ਦੇ ਲਈ PGI ਦੇ ਵਿੱਚ ਪਹੁੰਚ ਚੁੱਕੇ ਨੇ। ਲਗਾਤਾਰ ਗਰਾਊਂਡ ਜ਼ੀਰੋ ਤੋਂ ਅਪਡੇਟ ਅਸੀਂ ਆਪਣੇ ਸਹਿਯੋਗੀ ਕਮਲ ਦੇ ਜ਼ਰੀਏ ਦੇ ਰਹੇ ਹਾਂ ਆਪਣੇ ਦਰਸ਼ਕਾਂ ਤੱਕ। ਫਿਲਹਾਲ ਤਸਵੀਰਾਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਚੰਡੀਗੜ੍ਹ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਡੀਜੀਪੀ ਸ਼ਤਰੂਜੀਤ ਕਪੂਰ ਨੂੰ ਸਰਕਾਰ ਦੇ ਵੱਲੋਂ ਛੁੱਟੀ ਤੇ ਭੇਜਿਆ ਗਿਆ ਤੇ ਫੈਸਲਾ ਸਰਕਾਰ ਦਾ ਆਉਣ ਤੋਂ ਬਾਅਦ ਇਕੱਤੀ ਮੈਂਬਰੀ ਕਮੇਟੀ ਦੇ ਵੱਲੋਂ ਵੀ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ, ਸੰਤੁਸ਼ਟੀ ਜ਼ਾਹਰ ਕੀਤੀ ਗਈ ਤੇ ਕਮੇਟੀ ਨੇ ਕਿਹਾ ਕਿ ਸਰਕਾਰ ਦਾ ਇਹ ਕਦਮ ਜੋ ਹੈ ਸਹੀ ਦਿਸ਼ਾ ਦੇ ਵਿੱਚ ਚੁੱਕਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਘਟਨਾ ਨੂੰ ਲੈ ਕੇ ਪ੍ਰੋਟੈਸਟ ਕਰ ਰਹੀਆਂ ਸਾਰੀਆਂ ਸੰਸਥਾਵਾਂ ਸ਼ਾਂਤੀ ਅਤੇ ਸੰਯਮ ਦੇ ਨਾਲ ਆਪਣਾ ਸੰਘਰਸ਼ ਜਾਰੀ ਰੱਖਣ ਤੇ ਕਮੇਟੀ ਨੇ ਵੀ ਐਲਾਨ ਕੀਤਾ ਹੈ ਕਿ ਬੁੱਧਵਾਰ ਨੂੰ ਚੰਡੀਗੜ੍ਹ ਦੇ ਹੋਟਲ ਮਾਊਂਟ ਵਿਊ ਤੋਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਰਿਹਾਇਸ਼ ਤੱਕ ਇੱਕ ਸ਼ਾਂਤੀਪੂਰਵਕ ਪੈਦਲ ਮਾਰਚ ਵੀ ਕੀਤਾ ਜਾਏਗਾ, ਜਿਸ ਤੋਂ ਬਾਅਦ ਰਾਜਪਾਲ ਨੂੰ ਇਨਸਾਫ ਦੀ ਮੰਗ ਨੂੰ ਲੈ ਕੇ ਇੱਕ ਮੰਗ ਪੱਤਰ ਵੀ ਸੌਂਪਿਆ ਜਾਏਗਾ। ਟੀਵੀ ਸਕਰੀਨ ਤੇ ਤੁਸੀਂ ਲਗਾਤਾਰ ਤਸਵੀਰਾਂ ਹੈ ਤੁਸੀਂ ਦੇਖ ਰਹੇ ਹੋ, ਚੰਡੀਗੜ੍ਹ ਤੋਂ ਤਸਵੀਰਾਂ ਨੇ। ਪੂਰਨ ਕੁਮਾਰ ਦਾ ਅੱਜ ਪੋਸਟਮਾਰਟਮ ਜੋ ਹੈ ਕਰ ਦਿੱਤਾ ਜਾਏਗਾ, ਪਰਿਵਾਰ ਦੇ ਵੱਲੋਂ ਸਹਿਮਤੀ ਜਤਾ ਦਿੱਤੀ ਗਈ ਹੈ। ਹੁਣ ਸਾਰੀਆਂ ਦੀਆਂ ਨਜ਼ਰਾਂ ਜਿਹੜੀਆਂ ਟਿਕੀਆਂ ਹੋਈਆਂ ਨੇ, ਜਾਂਚ ਤੇ ਟਿਕੀਆਂ ਹੋਈਆਂ ਨੇ ਕਿ ਹੁਣ ਚੰਡੀਗੜ੍ਹ ਪੁਲਿਸ ਦੇ ਵੱਲੋਂ ਵੀ, ਕਿਉਂਕਿ ਅਦਾਲਤ ਦਾ ਰੁਖ ਕੀਤਾ ਗਿਆ, ਲੈਪਟਾਪ ਮੰਗਿਆ ਗਿਆ ਸੀ ਇੱਕ ਪੱਤਰ ਭੇਜ ਕੇ ਪੂਰਨ ਕੁਮਾਰ ਦੀ ਪਤਨੀ ਨੂੰ ਕਿ ਲੈਪਟਾਪ ਸਾਨੂੰ ਚਾਹੀਦਾ ਹੈ ਤਾਂ ਕਿ ਹੋਰ ਤੱਥ ਤੇ ਸਬੂਤ ਜੁਟਾਏ ਜਾਣ। ਇਹ ਉਹ ਲੈਪਟਾਪ ਚਾਹੀਦਾ ਜੇ ਜਿਸ ਲੈਪਟਾਪ ਦਾ ਜਿਹੜਾ ਇਸਤੇਮਾਲ ਸੀ ਉਹ ਸੁਸਾਈਡ ਨੋਟ ਲਿਖਣ ਦੇ ਲਈ, ਟਾਈਪ ਕਰਨ ਦੇ ਲਈ ਪੂਰਨ ਕੁਮਾਰ ਨੇ ਕੀਤਾ ਸੀ। ਉਹ ਲੈਪਟਾਪ ਚੰਡੀਗੜ੍ਹ ਪੁਲਿਸ ਨੂੰ ਚਾਹੀਦਾ, ਲੇਕਿਨ ਫਿਲਹਾਲ ਉਹ ਲੈਪਟਾਪ ਵੀ ਜੋ ਹੈ ਉਹ ਪਰਿਵਾਰ ਦੇ ਵੱਲੋਂ ਫਿਲਹਾਲ ਸੌਂਪਿਆ ਨਹੀਂ ਗਿਆ ਤੇ ਅਦਾਲਤ ਦਾ ਰੁਖ ਵੀ ਕੀਤਾ ਚੰਡੀਗੜ੍ਹ ਪੁਲਿਸ ਨੇ ਤਾਂ ਕਿ ਅਦਾਲਤ ਆਦੇਸ਼ ਕਰੇ ਫੈਮਿਲੀ ਨੂੰ ਕਿ ਉਹ ਲੈਪਟਾਪ ਜੋ ਹੈ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤਾ ਜਾਏ। ਤਾਂ ਸਵਾਲ ਹਾਲੇ ਵੀ ਕਈ ਸਾਰੇ, ਕਿਉਂਕਿ ਬੀਤੇ ਦਿਨ ਤੱਕ ਜੋ ਸਭ ਕੁਝ ਚੱਲ ਰਿਹਾ ਸੀ ਹੁਣ ਬਿਲਕੁਲ ਟਵਿਸਟ ਪੂਰੇ ਮਾਮਲੇ ਦੇ ਵਿੱਚ ਆ ਗਿਆ। ਮਾਮਲੇ ਦੀ ਗੁੱਥੀ ਬਹੁਤ ਜ਼ਿਆਦਾ ਉਲਝ ਚੁੱਕੀ ਹੈ ਲਾਟਰ ਖੁਦਕੁਸ਼ੀ ਕੇਸ ਤੋਂ ਬਾਅਦ। ਕਮਲ ਸਾਡੇ ਨਾਲ ਜੁੜੇ ਹੋਏ ਨੇ। ਕਮਲ, ਪੋਸਟਮਾਰਟਮ ਨੂੰ ਲੈ ਕੇ ਅਪਡੇਟ, ਕੋਈ ਹਲਚਲ ਤੇਜ਼ ਹੋਈ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਇੱਕ ਵਾਰ ਫਿਰ ਤੋਂ ਅਪਡੇਟ ਦੇ ਦਿਓ।
ਬਿਲਕੁਲ ਗਗਨ, ਦੇਖੋ ਇਸ ਸਮੇਂ ਤੁਹਾਨੂੰ PGI ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਹਿ ਸਕਦੇ ਵਾਈ ਪੂਰਨ ਕੁਮਾਰ ਹੋਰਾਂ ਦਾ ਜਿਹੜਾ ਪੋਸਟਮਾਰਟਮ ਹੈ ਕਹਿ ਸਕਦੇ ਉਹ ਇਸ ਸਮੇਂ ਸ਼ੁਰੂ ਹੋ ਚੁੱਕਿਆ, ਕਿਉਂਕਿ ਅੱਜ ਨੌਵਾਂ ਦਿਨ ਹੈ। ਨੌਵੇਂ ਦਿਨ ਦੇ ਵਿੱਚ ਜਿਹੜੇ ਕਿ ਅੱਜ ਪੋਸਟਮਾਰਟਮ ਕੀਤਾ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਪਰਿਵਾਰ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਸੀਗੀਆਂ, ਪਰ ਸਹਿਮਤੀ ਜਿਹੜੀ ਕਿ ਉਹ ਪੁਲਿਸ ਪ੍ਰਸ਼ਾਸਨ ਅਤੇ ਪਰਿਵਾਰ ਦੇ ਦਰਮਿਆਨ ਕਹਿ ਸਕਦੇ ਬਣਦੀ ਹੋਈ ਨਹੀਂ ਦਿਖਾਈ ਦੇ ਰਹੀ ਸੀਗੀ। ਜਿਸ ਤੋਂ ਬਾਅਦ ਕਹਿ ਸਕਦੇ ਹਾਂ ਲਗਾਤਾਰ ਕਹਿ ਸਕਦੇ ਹਾਂ ਕਾਫੀ ਵਾਰ ਜਿਹੜੀ ਐਸਆਈਟੀ ਨੇ ਮੁਲਾਕਾਤ ਕੀਤੀ, ਕਾਫੀ ਵਾਰ ਕਿ ਜੋ ਕਹਿ ਸਕਦੇ ਹਾਂ ਵੱਖ-ਵੱਖ ਜਿਹੜੇ ਪੋਲੀਟੀਸ਼ਨ ਸੀਗੇ, ਨੁਮਾਇੰਦੇ ਸੀਗੇ, ਉਹਨਾਂ ਨੇ ਕਹਿ ਸਕਦੇ ਮੁਲਾਕਾਤ ਪਰਿਵਾਰ ਦੇ ਨਾਲ ਕੀਤੀ। ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਦੋਂ ਕਹਿ ਸਕਦੇ ਹਾਂ ਪਹਿਲਾਂ ਇੱਕ ਪੱਤਰ ਆ ਜੋ ਐਸਆਈਟੀ ਵੱਲੋਂ ਜਾਰੀ ਕੀਤਾ ਗਿਆ ਪਰਿਵਾਰ ਨੂੰ ਕਿ ਤੁਸੀਂ ਜਲਦ ਤੋਂ ਜਲਦ ਅੱਗੇ ਆਓ ਅਤੇ ਪਾਰਥਿਕ ਸਰੀਰ ਆ ਜਿਹੜੇ ਕਿ ਮ੍ਰਿਤਕ ਦੇ ਆ ਉਹਦੀ ਪਛਾਣ ਕਰੋ, ਪਛਾਣ ਕਰਨ ਤੋਂ ਬਾਅਦ ਜਿਹੜਾ ਕਿ ਉਸਦਾ ਪੋਸਟਮਾਰਟਮ ਤਾਂ ਕਿ ਕੀਤਾ ਜਾ ਸਕੇ। ਇਹ ਪਰ ਪਰਿਵਾਰ ਜਿਹੜਾ ਕਿ ਅੱਗੇ ਨਹੀਂ ਆਇਆ, ਪਰਿਵਾਰ ਵੱਲੋਂ ਮਨਾ ਕਰ ਦਿੱਤਾ ਗਿਆ ਜਿਹੜੀ ਕਿ ਸਹਿਮਤੀ ਦੇਣ ਤੋਂ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੂੰ ਕੋਰਟ ਦਾ ਰੁਖ ਅਖਤਿਆਰ ਕਰਨਾ ਪਿਆ। ਚੰਡੀਗੜ੍ਹ ਪੁਲਿਸ ਵੱਲੋਂ ਜਿਸ ਸਮੇਂ ਕੋਰਟ ਦਾ ਰੁਖ ਅਖਤਿਆਰ ਕੀਤਾ ਗਿਆ ਤਾਂ ਚੰਡੀਗੜ੍ਹ ਪੁਲਿਸ ਨੂੰ ਰੁਖ ਅਖਤਿਆਰ ਕਰਨ ਤੋਂ ਬਾਅਦ ਕੋਰਟ ਵੱਲੋਂ ਜਿਹੜਾ ਕਿ ਪਰਿਵਾਰ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਜਿਹੜਾ ਕਿ ਇੱਕ ਜਵਾਬ ਹੈ, ਚਾਹੇ ਤਾਂ ਉਹਨਾਂ ਦੇ ਵਾਈ ਪੂਰਨ ਕੁਮਾਰ ਹੋਰਾਂ ਦੇ ਜੋ ਧਰਮ ਪਤਨੀ ਨੇ ਉਹ ਜਿਹੜੇ ਕਿ ਆਪਣਾ ਜਵਾਬ ਆ ਉਹ ਕੋਰਟ ਦੇ ਵਿੱਚ ਨਿੱਜੀ ਤੌਰ ਤੇ ਪੇਸ਼ ਹੋ ਕੇ ਦੇਣ, ਚਾਹੇ ਕਹਿ ਸਕਦੇ ਆ ਕਿ ਉਹਨਾਂ ਦੇ ਵਕੀਲ ਨੇ ਜਿਹੜੇ ਕਹਿ ਸਕਦੇ ਉਹ ਆਪਣਾ ਜਿਹੜਾ ਜਵਾਬ ਆ, ਪਰਿਵਾਰ ਦਾ ਜਵਾਬ ਆ, ਉਹ ਕੋਰਟ ਦੇ ਵਿੱਚ ਪੇਸ਼ ਹੋ ਕੇ ਜਵਾਬ ਦੇਣ। ਪਰ ਪਰਿਵਾਰ ਵੱਲੋਂ ਕਿਤੇ ਨਾ ਕਿਤੇ ਕਹਿ ਸਕਦੇ ਅੱਜ ਜਿਹੜਾ ਜਵਾਬ ਦਿੱਤਾ ਜਾਣਾ ਸੀਗਾ, ਜਾਂ ਕਹਿ ਸਕਦੇ ਇਹ ਕਹਿ ਸਕਦੇ ਕਿ ਕਿਉਂਕਿ ਉਸ ਦੇ ਵਿੱਚ ਬਕਾਇਦਾ ਤੌਰ ਤੇ ਕਿਹਾ ਗਿਆ ਸੀਗਾ, ਕਿਉਂਕਿ ਐਸਆਈਟੀ ਵੀ ਇਸ ਚੀਜ਼ ਦਾ ਲਗਾਤਾਰ ਜ਼ਿਕਰ ਕਰ ਰਹੀ ਸੀਗੀ ਕਿ ਜਿੰਨਾ ਸਮਾਂ ਪੋਸਟਮਾਰਟਮ ਦੇ ਵਿੱਚ ਦੇਰੀ ਹੋ ਰਹੀ ਆ ਉਸ ਦੇ ਨਾਲ ਸਿੱਧੇ ਤੌਰ ਤੇ ਜਿਹੜਾ ਇਨਵੈਸਟੀਗੇਸ਼ਨ ਦੇ ਉੱਪਰ ਅਸਰ ਪੈ ਰਿਹਾ, ਇਨਵੈਸਟੀਗੇਸ਼ਨ ਦੇ ਵਿੱਚ ਵੀ ਦੇਰੀ ਹੋ ਰਹੀ ਆ। ਤਾਂ ਉਸ ਨੂੰ ਵੇਖਦਿਆਂ ਹੋਇਆਂ ਹੋ ਸਕਦਾ ਕਿ ਪਰਿਵਾਰ ਵੱਲੋਂ ਸਹਿਮਤੀ ਦੇ ਦਿੱਤੀ ਗਈ ਹੋਵੇ, ਕਿਉਂਕਿ ਇਹ ਜੇਕਰ ਅੱਜ ਪਰਿਵਾਰ ਆਪਣਾ ਜਵਾਬ ਨਾ ਦਿੰਦਾ, ਜੇਕਰ ਪਰਿਵਾਰ ਪਰਿਵਾਰ ਜਵਾਬ ਦੇ ਵੀ ਦਿੰਦਾ ਕਿ ਅਸੀਂ ਜਿਹੜੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਪੋਸਟਮਾਰਟਮ ਨਹੀਂ ਕਰਵਾ ਰਹੇ, ਤਾਂ ਉਸ ਤੋਂ ਬਾਅਦ ਸ਼ਾਇਦ ਕੋਰਟ ਵੱਲੋਂ ਜਿਹੜੇ ਆਰਡਰ ਨੇ ਕਹਿ ਸਕਦੇ ਉਹ ਆਰਡਰ ਪਾਸ ਕਰ ਦੇਣੇ ਸੀਗੇ, ਤਾਂ ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਡਿਊਟੀ ਮੈਜਿਸਟਰੇਟ ਲਾ ਕੇ ਜਿਹੜਾ ਕਿ ਪੋਸਟਮਾਰਟਮ ਦੀ ਪ੍ਰਕਿਰਿਆ ਜਿਹੜੀ ਕਿ ਕਹਿ ਸਕਦੇ ਉਹ ਸ਼ੁਰੂ ਹੋ ਜਾਣੀ ਸੀਗੀ। ਤਾਂ ਉਸ ਨੂੰ ਵੇਖਦਿਆਂ ਹੋਇਆਂ ਕਹਿ ਸਕਦੇ ਰਾਤੋਂ ਰਾਤ ਪਰਿਵਾਰ ਵੱਲੋਂ ਜਿਹੜੀ ਸਹਿਮਤੀ ਆ ਉਹ ਜਿਹੜੀ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੂੰ ਸਹਿਮਤੀ ਦੇ ਦਿੱਤੀ ਗਈ ਆ, ਕਿਉਂਕਿ ਇਹ ਕੁੱਲ ਤਿੰਨ ਮੰਗਾਂ ਸੀਗੀਆਂ ਪਰਿਵਾਰ ਦੀਆਂ, ਜਿਨ੍ਹਾਂ ਮੰਗਾਂ ਨੂੰ ਲੈ ਕੇ ਕਹਿ ਸਕਦੇ ਪਰਿਵਾਰ ਹੈ ਜੋ ਉਹ ਅੜਿਆ ਹੋਇਆ ਸੀਗਾ। ਜਿਸ ਦੇ ਵਿੱਚੋਂ ਸਭ ਤੋਂ ਪਹਿਲੀ ਮੰਗ ਸੀਗੀ ਕਿ ਜੋ ਐਸਸੀ ਐਸਟੀ ਐਕਟ ਦੀਆਂ ਧਾਰਾਵਾਂ ਨੇ ਉਹ ਧਾਰਾਵਾਂ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਜਾਵੇ, ਸੈਕਸ਼ਨ ਤਿੰਨ ਬ੍ਰੈਕਟ ਦੋ ਦੀ ਜਿਹੜੀ ਧਾਰਾ ਉਹ ਧਾਰਾ ਲਗਾਈ ਜਾਵੇ, ਉਸ ਦੀ ਮੰਗ ਕੀਤੀ ਜਾ ਰਹੀ ਸੀਗੀ। ਦੂਸਰੀ ਜਿਹੜੀ ਕੀ ਕਹਿ ਸਕਦੇ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਸੀਗੀ ਕਿ ਡੀਜੀਪੀ, ਉਸ ਤੋਂ ਇਲਾਵਾ ਐਸਪੀ ਹੋਣ, ਚਾਹੇ ਕਹਿ ਸਕਦੇ ਉਸ ਤੋਂ ਇਲਾਵਾ ਜਿਹੜੇ ਆਈਪੀਐਸ, is ਅਤੇ ਰਿਟਾਇਰ ਅਧਿਕਾਰੀ ਨੇ, ਜਿਨ੍ਹਾਂ ਅਧਿਕਾਰੀਆਂ ਦੇ ਇਲਜ਼ਾਮ ਲੱਗੇ ਸੀਗੇ ਕਿ ਉਹਨਾਂ ਵੱਲੋਂ ਜਾਤੀਵਾਦਕ ਤਰੀਕੇ ਦੇ ਜ਼ਰੀਏ ਵਾਈ ਪੂਰਨ ਕੁਮਾਰ ਹੋਰਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ ਸੀਗਾ, ਉਹਨਾਂ ਦੇ ਨਾਲ ਭੇਦਭਾਵ ਕੀਤਾ ਜਾ ਰਿਹਾ ਸੀਗਾ, ਜਿਸ ਕਰਕੇ ਵਾਈ ਪੂਰਨ ਕੁਮਾਰ ਜਿਹੜੇ ਕਿ ਮਜਬੂਰ ਹੋਏ ਖੁਦਕੁਸ਼ੀ ਕਰਨ ਵਾਸਤੇ, ਤਾਂ ਉਹਨਾਂ ਵਿਅਕਤੀਆਂ ਦੀ ਜਲਦ ਤੋਂ ਜਲਦ ਜਿਹੜੀ ਕਿ ਗ੍ਰਿਫਤਾਰੀ ਹੈ ਉਹ ਗ੍ਰਿਫਤਾਰੀ ਕੀਤੀ ਜਾਵੇ, ਇਹ ਜਿਹੜੀ ਕਿ ਮੰਗ ਪਰਿਵਾਰ ਵੱਲੋਂ ਕੀਤੀ ਜਾ ਰਹੀ ਸੀਗੀ। ਤੀਜੀ ਮੰਗ ਸੀਗੀ ਪਰਿਵਾਰ ਵੱਲੋਂ ਕਿ ਡੀਜੀਪੀ ਹੋਰਾਂ ਨੂੰ ਅਤੇ ਐਸਪੀ ਜਿਹੜੇ ਨੇ ਕਹਿ ਸਕਦੇ ਆ ਉਹਨਾਂ ਦੋਨਾਂ ਵਿਅਕਤੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਕਿ ਅਹੁਦੇ ਤੋਂ ਹਟਾਇਆ ਜਾਵੇ, ਜਿਸ ਤੋਂ ਬਾਅਦ ਕਹਿ ਸਕਦੇ ਆ ਹਰਿਆਣਾ ਸਰਕਾਰ ਵੱਲੋਂ ਡੀਜੀਪੀ ਹੋਰਾਂ ਨੂੰ, ਜਿਹੜੇ ਡੀਜੀਪੀ ਨੇ ਹਰਿਆਣਾ ਦੇ ਸੀਗੇ ਸ਼ਤਰੂਜੀਤ ਸਿੰਘ ਕਪੂਰ, ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਅਤੇ ਉਹਨਾਂ ਦੀ ਥਾਂ ਤੇ ਇੱਕ ਜਿਹੜੇ ਐਡੀਸ਼ਨਲ ਚਾਰਜ ਡੀਜੀਪੀ ਦਾ ਵਾਧੂ ਚਾਰਜ ਆ ਉਹ ਕਹਿ ਸਕਦੇ ਆ ਓਮ ਪ੍ਰਕਾਸ਼ ਸਿੰਘ ਹੋਰਾਂ ਨੂੰ ਜਿਹੜਾ ਕਿ ਵਾਧੂ ਚਾਰਜ ਜਿਹੜਾ ਕਿ ਉਹ ਸੌਂਪ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਕਿਸੇ ਦੇ ਪਰਿਵਾਰ ਦੀ ਉਹ ਮੰਗ ਵੀ ਪੂਰੀ ਹੋ ਚੁੱਕੀ ਆ ਅਤੇ ਜੋ ਐਸਸੀ ਐਸਟੀ ਐਕਟ ਦੀਆਂ ਧਾਰਾਵਾਂ ਦਾ ਜਿਹੜਾ ਕਿ ਗੱਲ ਹੋ ਰਹੀ ਸੀਗੀ ਕਿ ਉਹਨਾਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾਵੇ, ਉਹ ਧਾਰਾਵਾਂ ਵੀ ਜਿਹੜੀਆਂ ਚੰਡੀਗੜ੍ਹ ਪੁਲਿਸ ਵੱਲੋਂ ਲਗਾ ਦਿੱਤੀਆਂ ਗਈਆਂ ਸੀਗੀਆਂ। ਇਹ ਦੋ ਮੰਗਾਂ ਜਿਹੜੀਆਂ ਕਿਸੇ ਦੇ ਚੰਡੀਗੜ੍ਹ ਪੁਲਿਸ ਵੱਲੋਂ ਉਹ ਕਹਿ ਸਕਦੇ ਆ ਮੰਨ ਲਈਆਂ ਗਈਆਂ ਸੀਗੀਆਂ, ਪਰ ਤੀਸਰੀ ਜਿਹੜੀ ਮੰਗ ਸੀਗੀ ਪਰਿਵਾਰ ਵੱਲੋਂ ਕਿ ਜਲਦ ਤੋਂ ਜਲਦ ਉਹਨਾਂ ਲੋਕਾਂ ਦੀ ਗ੍ਰਿਫਤਾਰੀ ਕੀਤੀ ਜਾ ਸਕੇ, ਤਾਂ ਉਸ ਨੂੰ ਲੈ ਕੇ ਪਰਿਵਾਰ ਜੋ ਐਸਆਈਟੀ ਆ ਉਹ ਲਗਾਤਾਰ ਕਹਿ ਰਹੀ ਸੀਗੀ ਕਿ ਗ੍ਰਿਫਤਾਰੀ ਆ ਉਹ ਉਸ ਤੋਂ ਬਾਅਦ ਹੀ ਹੋਏਗੀ ਜਿੰਨਾ ਸਮਾਂ ਇਨਵੈਸਟੀਗੇਸ਼ਨ ਹੈ, ਕਿਉਂਕਿ ਐਸਆਈਟੀ ਲਗਾਤਾਰ ਕੰਮ ਕਰ ਰਹੀ ਹੈ। ਇਨਵੈਸਟੀਗੇਸ਼ਨ ਵੱਲੋਂ ਗਿਆਰਾਂ ਤਰੀਕ ਤੋਂ ਰੋਹਤਕ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਰੋਹਤਕ ਦੇ ਵਿੱਚ ਜਿਹੜੀ ਕਹਿ ਸਕਦੇ ਉੱਥੇ ਜਾਂਚ ਪੜਤਾਲ ਹੋ ਰਹੀ ਹੈ। ਉਸ ਤੋਂ ਇਲਾਵਾ ਜਿਹੜੇ ਹਰਿਆਣਾ ਸਰਕਾਰ ਨੂੰ ਕੁਝ ਜਿਹੜੇ ਪੱਤਰ ਨੇ ਉਹ ਕਹਿ ਸਕਦੇ ਐਸਆਈਟੀ ਵੱਲੋਂ ਜਾਰੀ ਕੀਤੇ ਜਾ ਚੁੱਕੇ ਨੇ ਕਿ ਵਾਈ ਪੂਰਨ ਕੁਮਾਰ ਹੋਰਾਂ ਦੇ ਸਬੰਧ ਦੇ ਵਿੱਚ ਜਿੰਨੇ ਵੀ ਕਹਿ ਸਕਦੇ ਡਾਕੂਮੈਂਟ ਨੇ ਉਹ ਜਿਹੜੇ ਡਾਕੂਮੈਂਟ ਨੇ ਕਹਿ ਸਕਦੇ ਆ ਉਹ ਜਮ੍ਹਾਂ ਕਰਵਾਏ ਜਾਣ ਐਸਆਈਟੀ ਕੋਲ ਤਾਂ ਕਿ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਸਕੇ।
ਬਿਲਕੁਲ
ਤੀਸਰਾ, ਪੋਸਟਮਾਰਟਮ ਨੂੰ ਲੈ ਕੇ ਐਸਆਈਟੀ ਹਵਾਲਾ ਦੇ ਰਹੀ ਸੀ ਕਿ ਤੁਸੀਂ ਪੋਸਟਮਾਰਟਮ ਜਲਦ ਤੋਂ ਜਲਦ ਕਰਵਾਓ। ਚੌਥੀ ਚੀਜ਼ ਜਿਹੜੀ ਲੈਪਟਾਪ ਦੀ ਮੰਗ ਕੀਤੀ ਜਾ ਰਹੀ ਸੀ ਕਿ ਵਾਈ ਪੂਰਨ ਕੁਮਾਰ ਹੋਰਾਂ ਦਾ ਜਿਹੜਾ ਲੈਪਟਾਪ ਆ ਉਹ ਲੈਪਟਾਪ ਆ ਜਿਹੜਾ ਕਿ ਇਹ ਮੁਹੱਈਆ ਕਰਵਾਇਆ ਜਾਵੇ, ਪਰ ਉਸ ਨੂੰ ਲੈ ਕੇ ਜਿਹੜਾ ਕਿ ਜੋ ਪਰਿਵਾਰ ਵੱਲੋਂ ਸਹਿਮਤੀ ਨਹੀਂ ਦਿੱਤੀ ਗਈ। ਪਰਿਵਾਰ ਵੱਲੋਂ ਉਹ ਕਹਿ ਦਿੱਤਾ ਗਿਆ ਕਿ ਉਹ ਲੈਪਟਾਪ ਜਿਹੜੇ ਕਿ ਨਹੀਂ ਮੁਹੱਈਆ ਕਰਵਾਉਣਗੇ। ਇਹਨਾਂ ਚੀਜ਼ਾਂ ਤੋਂ ਬਾਅਦ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਨੂੰ ਜਿਹੜਾ ਕੋਰਟ ਦਾ ਰੁਖ ਅਖਤਿਆਰ ਕਰਨਾ ਪਿਆ, ਜਿਸ ਤੋਂ ਬਾਅਦ ਜਾ ਕੇ ਕਿਤੇ ਨਾ ਕਿਤੇ ਪਰਿਵਾਰ ਅਤੇ ਸਰਕਾਰ ਜੋ ਪੁਲਿਸ ਪ੍ਰਸ਼ਾਸਨ ਹੈ, ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਹੈ, ਉਸ ਦੇ ਵਿਚਕਾਰ ਸਹਿਮਤੀ ਬਣੀ, ਕਿਉਂਕਿ ਰਾਤ ਜਿਸ ਸਮੇਂ ਇਕੱਤੀ ਮੈਂਬਰੀ ਕਮੇਟੀ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਸੀ ਉਸ ਸਮੇਂ ਪ੍ਰੈਸ ਵਾਰਤਾ ਦੇ ਵਿੱਚ ਉਹਨਾਂ ਨੇ ਬਕਾਇਦਾ ਰੂਪ ਦੇ ਵਿੱਚ ਕਿਹਾ ਸੀਗਾ ਕਿ ਹਰਿਆਣਾ ਸਰਕਾਰ ਦੇ ਨਾਲ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਉਵੇਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉਹਨਾਂ ਦੀ ਪੂਰਤੀ ਲਗਭਗ ਹੋ ਚੁੱਕੀ ਹੈ।
ਜੀ
ਸਾਡਾ ਸੰਘਰਸ਼ ਹੁਣ ਹਰਿਆਣਾ ਸਰਕਾਰ ਦੇ ਨਾਲ ਨਹੀਂ ਹੋਏਗਾ, ਸਾਡਾ ਸੰਘਰਸ਼ ਚੰਡੀਗੜ੍ਹ ਪੁਲਿਸ ਦੇ ਨਾਲ ਹੋਏਗਾ, ਕਿਉਂਕਿ ਚੰਡੀਗੜ੍ਹ ਪੁਲਿਸ ਵੱਲੋਂ ਗ੍ਰਿਫਤਾਰੀ ਜਿਹੜੀ ਉਹ ਨਹੀਂ ਪਾਈ ਜਾ ਰਹੀ। ਪਰ ਰਾਤੋਂ ਰਾਤ ਜੋ ਗੱਲਬਾਤ ਹੈ ਕਹਿ ਸਕਦੇ ਉਹ ਚੱਲੀ, ਰਾਤੋਂ ਰਾਤ ਕਹਿ ਸਕਦੇ ਆ ਪਰਿਵਾਰ ਵੱਲੋਂ ਜਿਹੜੀ ਪਿਛਲੇ ਅੱਠ ਦਿਨਾਂ ਤੋਂ ਸਹਿਮਤੀ ਨਹੀਂ ਦਿੱਤੀ ਜਾ ਰਹੀ ਸੀ ਉਹ ਸਹਿਮਤੀ ਦੇ ਦਿੱਤੀ ਗਈ। ਉਸ ਦੇ ਵਿੱਚ ਕਿਤੇ ਨਾ ਕਿਤੇ ਇਹ ਹੀ ਦੋ ਕਾਰਨ ਹੋ ਸਕਦੇ ਨੇ ਕਿ ਜਾਂ ਤਾਂ ਜੋ ਕੋਰਟ ਵੱਲੋਂ ਇੱਕ ਕਿਹਾ ਗਿਆ ਸੀਗਾ ਕਿ ਪਰਿਵਾਰ ਨੂੰ ਆਪਣਾ ਇੱਕ ਜਵਾਬ ਹੈ ਜਿਹੜਾ ਦਿੱਤਾ ਜਾਵੇ, ਤਾਂ ਉੱਥੇ ਕਿਤੇ ਨਾ ਕਿਤੇ ਲੀਗਲ ਤਰੀਕੇ ਦੇ ਜ਼ਰੀਏ ਦੇਖਿਆ ਜਾਵੇ ਹੋ ਸਕਦਾ ਸੀਗਾ ਕਿ ਕੋਈ ਸਪਸ਼ਟ ਤੌਰ ਤੇ ਇਹ ਜੋ ਜਵਾਬ ਨਾ ਲੱਗਦਾ, ਵਾਜਿਬ ਜਵਾਬ ਨਾ ਲੱਗਦਾ, ਤਾਂ ਹੋ ਸਕਦਾ ਸੀਗਾ ਕਿ ਕੋਰਟ ਵੱਲੋਂ ਆਰਡਰ ਪਾਸ ਕਰ ਦਿੱਤੇ ਜਾਂਦੇ, ਫਿਰ ਵੀ ਪੋਸਟਮਾਰਟਮ ਹੋਣਾ ਹੋਣਾ ਸੀਗਾ। ਅਤੇ ਉਸ ਤੋਂ ਪਹਿਲਾਂ ਪਰਿਵਾਰ ਨੇ ਸੋਚਿਆ ਹੋਵੇ ਕਿ ਅਸੀਂ ਆਪਣੇ ਤੌਰ ਤੇ ਰਾਜੀ ਹੋ ਜਾਈਏ, ਆਪਣੇ ਤੌਰ ਤੇ ਜਿਹੜੀ ਸਹਿਮਤੀ ਦੇ ਦੇਈਏ, ਜਿਸ ਤੋਂ ਬਾਅਦ ਕਹਿ ਸਕਦੇ ਪੋਸਟਮਾਰਟਮ ਹੈ ਉਹ ਕਰਵਾ ਲਿਆ ਜਾਵੇ। ਤਾਂ ਉਹ ਉਸ ਚੀਜ਼ ਨੂੰ ਵੇਖਦਿਆਂ ਹੋਏ ਜਿਹੜਾ ਕਿ ਕਹਿ ਸਕਦੇ ਪੋਸਟਮਾਰਟਮ ਕਹਿ ਸਕਦੇ ਆ ਇਸ ਸਮੇਂ ਹੋ ਰਿਹਾ, ਕਿਉਂਕਿ ਸਹਿਮਤੀ ਜਿਹੜੀ ਪਰਿਵਾਰ ਤੇ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ ਜਿਹੜੀ ਸਹਿਮਤੀ ਹੈ ਉਹ ਕਹਿ ਸਕਦੇ ਬਣ ਚੁੱਕੀ ਸੀਗੀ, ਜਿਸ ਤੋਂ ਬਾਅਦ ਜੋ ਐਸਐਸਪੀ ਨੇ ਚੰਡੀਗੜ੍ਹ ਦੇ ਕੰਵਰਦੀਪ ਕੌਰ, ਉਹ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਵਾਸਤੇ ਸੈਕਟਰ ਚੌਵੀ ਵਿਖੇ ਪੁੱਜੇ। ਉੱਥੋਂ ਜਿਹੜਾ ਪਰਿਵਾਰ ਨੂੰ ਲੈ ਕੇ ਉਹ ਕਿਸੇ ਦੇ PGI ਵਿਖੇ ਆਏ ਅਤੇ PGI ਦੇ ਵਿੱਚ ਜਿਹੜਾ ਕਿ ਇਸ ਸਮੇਂ ਜੋ Y Puran Kumar ਹੋਰਾਂ ਦਾ ਜਿਹੜਾ ਪੋਸਟਮਾਰਟਮ ਹੈ ਉਹ ਇਸ ਸਮੇਂ ਚੱਲ ਰਿਹਾ। ਤਕਰੀਬਨ ਕਹਿ ਸਕਦੇ ਹਾਂ ਅੱਠ ਕੁ ਮਿੰਟ ਹੋ ਚੁੱਕੇ ਨੇ, ਅੱਠ ਨੌ ਮਿੰਟ ਹੋ ਚੁੱਕੇ ਨੇ ਪੋਸਟਮਾਰਟਮ ਦੀ ਜੋ ਪ੍ਰਕਿਰਿਆ ਚੱਲਦਿਆਂ ਨੂੰ। ਹੁਣ ਤਕਰੀਬਨ ਕਹਿ ਸਕਦੇ ਹਾਂ ਅੱਧੇ ਘੰਟੇ ਤੱਕ ਜਿਹੜਾ ਕਿ ਹੋਰ ਆ ਜਿਹੜਾ ਕਿ ਕਹਿ ਸਕਦੇ ਪੋਸਟਮਾਰਟਮ ਦੇ ਇਹ ਲੱਗੇਗਾ, ਕਿਉਂਕਿ ਡਾਕਟਰਾਂ ਦਾ ਜਿਹੜਾ ਪੈਨਲ ਆ ਕਹਿ ਸਕਦੇ ਉਹ ਪੋਸਟਮਾਰਟਮ ਦੇ ਵਿੱਚ ਮੌਜੂਦ ਆ। ਉਸ ਤੋਂ ਇਲਾਵਾ ਵੀਡੀਓਗ੍ਰਾਫੀ ਬਕਾਇਦਾ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਸਿਵਲ ਅਧਿਕਾਰੀ ਨੇ, ਜਿਹੜੇ ਪੁਲਿਸ ਅਧਿਕਾਰੀ ਨੇ, ਪਰਿਵਾਰਕ ਮੈਂਬਰ ਨੇ ਕਹਿ ਸਕਦੇ ਆ ਉਹ ਕਹਿ ਸਕਦੇ ਪੋਸਟਮਾਰਟਮ ਦੀ ਪ੍ਰਕਿਰਿਆ ਵੇਲੇ ਇਹ ਉੱਥੇ ਕੋਲ ਮੌਜੂਦ ਨੇ।
ਬਿਲਕੁਲ, ਇਹ ਜੋ ਮਾਮਲਾ ਜੋ ਅੰਤਿਮ ਸੰਸਕਾਰ ਚਾਰ ਵਜੇ ਹੋ ਜਾਏਗਾ ਜਾਂ ਇਸ ਨੂੰ ਲੈ ਕੇ ਹਾਲੇ ਵੀ ਸਸਪੈਂਸ ਹੈ?
ਦੇਖੋ ਗਗਨ, ਕਿਉਂਕਿ ਇਨਫੋਰਮੇਸ਼ਨ ਆ ਰਹੀ ਆ ਹਜੇ ਤੱਕ ਜਿਹੜੀ ਕਿ ਇਨਫੋਰਮੇਸ਼ਨ ਆ ਰਹੀ ਹੈ ਕਿ ਚਾਰ ਵਜੇ ਅੰਤਿਮ ਸੰਸਕਾਰ ਹੈ ਜਿਹੜਾ Y Puran Kumar ਹੋਰਾਂ ਦਾ ਕੀਤਾ ਜਾਏਗਾ, ਪਰ ਪਰਿਵਾਰਕ ਤੌਰ ਤੇ ਜਿਹੜਾ ਕਿ ਹਜੇ ਤੱਕ ਇਸ ਬਾਬਤ ਕੋਈ ਵੀ ਜਾਣਕਾਰੀ ਜਿਹੜੀ ਉਹ ਨਹੀਂ ਸਾਂਝੀ ਕੀਤੀ ਗਈ ਹੈ।
ਠੀਕ,
ਅਫੀਸ਼ੀਅਲ ਤੌਰ ਤੇ ਕੋਈ ਵੀ ਜਾਣਕਾਰੀ ਜਿਹੜੀ ਕਹਿ ਸਕਦੇ ਹਜੇ ਤੱਕ ਜਿਹੜੀ ਕਿ ਨਹੀਂ ਸਾਂਝੀ ਕੀਤੀ ਗਈ। ਸਾਡੇ ਸੋਰਸਸ ਤੋਂ ਜਿਹੜੀਆਂ ਇਹ ਖਬਰਾਂ ਜਿਹੜੀ ਜਾਣਕਾਰੀ ਜ਼ਰੂਰ ਆ ਰਹੀ ਹੈ ਕਿ ਅੱਜ ਦੁਪਹਿਰ ਚਾਰ ਵਜੇ ਜਿਹੜਾ Y Puran Kumar ਹੋਰਾਂ ਦਾ ਜਿਹੜਾ ਕਿ ਅੰਤਿਮ ਸੰਸਕਾਰ ਆ ਉਹ ਕਰ ਦਿੱਤਾ ਜਾਏਗਾ, ਕਿਉਂਕਿ ਐਸਆਈਟੀ ਵੱਲੋਂ ਜੋ ਜਾਣਕਾਰੀਆਂ ਨੇ ਕਿ ਪਰਿਵਾਰ ਨੂੰ ਇਹ ਵੀ ਭਰੋਸਾ ਦਵਾਇਆ ਗਿਆ ਕਿ ਜਿਸ ਤਰੀਕੇ ਤੁਸੀਂ ਜਾਂਚ ਦੇ ਵਿੱਚ ਸ਼ਾਮਲ ਹੋਵੋਗੇ, ਸਾਨੂੰ ਸਹਿਯੋਗ ਦਿਓਗੇ, ਕਿਉਂਕਿ ਪੋਸਟਮਾਰਟਮ ਦੀ ਪ੍ਰਕਿਰਿਆ ਪੂਰੀ ਹੋ ਗਈ ਤਾਂ ਉਸ ਤੋਂ ਬਾਅਦ ਕਹਿ ਸਕਦੇ ਹਾਂ ਪੋਸਟਮਾਰਟਮ ਦੀ ਪ੍ਰਕਿਰਿਆ ਤੋਂ ਬਾਅਦ ਕਿਤੇ ਨਾ ਕਿਤੇ ਜੋ ਰਿਪੋਰਟ ਆ ਉਸ ਰਿਪੋਰਟ ਦੇ ਆਧਾਰ ਤੇ ਐਸਆਈਟੀ ਦੀ ਜਿਹੜੀ ਜਾਂਚ ਉਹ ਵੀ ਤੇਜ਼ ਹੋ ਜਾਏਗੀ।
ਜੀ ਜੀ
ਲੈਪਟਾਪ ਪਰਿਵਾਰ ਦੇ ਦੇਗਾ ਤਾਂ ਲੈਪਟਾਪ ਦੇ ਆਧਾਰ ਤੇ ਉੱਪਰ ਵੀ ਜਿਹੜੀ ਜਾਂਚ ਪੜਤਾਲ ਹੋਏਗੀ ਉਹ ਵੀ ਤੇਜ਼ ਹੋ ਜਾਏਗੀ। ਉਸ ਤੋਂ ਬਾਅਦ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੀ ਲੋੜ ਪਈ ਤਾਂ ਉਸ ਵਿਅਕਤੀ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਏਗਾ। ਇਹ ਪਰਿਵਾਰ ਨੂੰ ਜਿਹੜਾ ਕਿ ਇਸ ਸਮੇਂ ਕਿਸੇ ਦੇ ਭਰੋਸਾ ਜੋ ਕਹਿ ਸਕਦੇ ਉਹ ਦਵਾਇਆ ਗਿਆ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਾ ਕੇ ਕਹਿ ਸਕਦੇ ਹਾਂ ਜਿਹੜਾ ਪੋਸਟਮਾਰਟਮ ਆ ਉਹ ਇਸ ਸਮੇਂ ਚੱਲ ਰਿਹਾ।
ਪੋਸਟਮਾਰਟਮ ਇਸ ਵੇਲੇ ਚੱਲ ਰਿਹਾ ਔਰ ਕਿੰਨਾ ਟਾਈਮ ਲੱਗੇਗਾ ਕਿ ਡਾਕਟਰ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਉਸ ਤੋਂ ਬਾਅਦ ਜਾਂ ਕਿਸੇ ਅਧਿਕਾਰੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਏਗੀ ਤੇ ਜਾਂਚ ਨੂੰ ਕਿਸ ਦਿਸ਼ਾ ਦੇ ਵਿੱਚ ਚੱਲੇਗੀ ਜਾਂਚ? ਕਿਉਂਕਿ ਰਿਸ਼ਵਤ, ਕਰਪਸ਼ਨ, ਐਫ ਆਈ ਆਰ ਜਾਂ ਕੋਈ ਹੋਰ ਵਜ੍ਹਾ ਰਹੀ ਹੈ ਪੂਰਨ ਕੁਮਾਰ ਨੇ ਖੁਦਕੁਸ਼ੀ ਕਿਉਂ ਕੀਤੀ, ਇਸ ਦੀ ਤਾਂ ਜਾਂਚ ਹੋ ਰਹੀ ਹੈ, ਲੇਕਿਨ ਗੁੱਥੀ ਹੋਰ ਜ਼ਿਆਦਾ ਉਲਝ ਗਈ, ਟਵਿਸਟ ਆ ਗਿਆ ਜਿਸ ਵੇਲੇ ਲਾਟਰ ਖੁਦਕੁਸ਼ੀ ਕੇਸ ਸਾਹਮਣੇ ਆਇਆ।
ਦੇਖੋ ਗਗਨ, ਕਿਉਂਕਿ ਇਸ ਪੂਰੇ ਮਾਮਲੇ ਦੇ ਵਿੱਚ ਵੱਖੋ ਵੱਖਰੇ ਜਿਹੜੇ ਮੋੜ ਨੇ ਕਹਿ ਸਕਦੇ ਉਹ ਦਿਖਾਈ ਦਿੱਤੇ। ਪਹਿਲੇ ਸੱਤ ਦਿਨ ਤੱਕ ਤਾਂ ਇੱਕ ਤਸਵੀਰ ਆ ਜਿਹੜੀ ਕਿ ਉਹ ਦਿਖਾਈ ਦਿੱਤੀ, ਜਿਸ ਸੱਤ ਦਿਨ ਦੀ ਤਸਵੀਰ ਦੇ ਵਿੱਚ ਕੀ ਸੀਗਾ ਕਿ ਇੱਕ ਏਡੀਜੀਪੀ ਐਸਪੀ ਰੈਂਕ ਦੇ ਅਧਿਕਾਰੀ ਕਹਿ ਸਕਦੇ ਆ ਪਰੇਸ਼ਾਨ ਕਰ ਰਹੇ ਨੇ, ਤੰਗ ਪਰੇਸ਼ਾਨ ਕਰ ਰਹੇ ਸੀਗੇ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਾ ਕੇ ਜੋ Y Puran Kumar ਹੋਰਾਂ ਨੇ ਖੁਦਕੁਸ਼ੀ ਵਾਲਾ ਇੱਕ ਸਟੈਪ ਆ ਜਿਹੜਾ ਕਿ ਉਹ ਚੁੱਕਿਆ।
ਹਾਂ
ਜਾਤੀਵਾਦਕ ਤਰੀਕੇ ਦੇ ਨਾਲ ਜਿਹੜਾ ਕਿ ਉਹਨਾਂ ਦੇ ਨਾਲ ਭੇਦਭਾਵ ਕੀਤਾ ਜਾਂਦਾ ਸੀਗਾ, ਇਸ ਚੀਜ਼ ਦਾ ਜ਼ਿਕਰ ਹੈ ਬਕਾਇਦਾ ਰੂਪ ਦੇ ਵਿੱਚ ਉਸ ਸੁਸਾਈਡ ਨੋਟ ਦੇ ਵਿੱਚ ਕੀਤਾ ਗਿਆ। ਦੂਸਰਾ ਜਿਹੜਾ ਕਹਿ ਸਕਦੇ ਆ ਸੱਤ ਦਿਨ ਤੱਕ ਤਾਂ ਇਹੀ ਇੱਕ ਜਿਹੜਾ ਐਂਗਲ ਆ ਉਹ ਚੱਲਦਾ ਰਿਹਾ, ਪਰ ਦੋ ਸੱਤਵੇਂ ਦਿਨ ਤੋਂ ਬਾਅਦ ਇੱਕ ਐਂਗਲ ਦੇ ਵਿੱਚ ਤਬਦੀਲੀ ਆਉਂਦੀ ਆ, ਇੱਕ ਨਵਾਂ ਮੋੜ ਸਾਹਮਣੇ ਆਉਂਦਾ। ਨਵਾਂ ਮੋੜ ਸੀਗਾ ਏਐਸਆਈ ਸੰਦੀਪ, ਜਿਸ ਸੰਦੀਪ ਨਾਮ ਦੇ ਵਿਅਕਤੀ ਨੇ ਕਹਿ ਸਕਦੇ ਆ ਗ੍ਰਿਫਤਾਰੀ ਕਹਿ ਸਕਦੇ ਆ ਸੁਸ਼ੀਲ ਕੁਮਾਰ ਹੋਰਾਂ ਦੀ, ਜਿਹੜੇ ਗਨਮੈਨ ਸੀਗੇ ਕਹਿ ਸਕਦੇ ਆ ਏਡੀਜੀਪੀ ਇਹ ਵਾਈ ਪੂਰਨ ਕੁਮਾਰ ਹੋਰਾਂ ਦੇ ਗਨਮੈਨ ਸੀਗੇ, ਉਹਨਾਂ ਦੀ ਗ੍ਰਿਫਤਾਰੀ ਪਾਈ ਸੀਗੀ। ਰਿਸ਼ਵਤਖੋਰੀ ਦਾ ਇਹ ਪੂਰਾ ਮਾਮਲਾ ਸੀਗਾ ਜਿਸ ਮਾਮਲੇ ਦੇ ਵਿੱਚ ਇਹ ਗ੍ਰਿਫਤਾਰੀ ਕਹਿ ਸਕਦੇ ਪਈ ਸੀਗੀ। ਅਤੇ ਕੱਲ ਜਦੋਂ ਏਐਸਆਈ ਸੰਦੀਪ ਹੋਰਾਂ ਨੇ ਖੁਦਕੁਸ਼ੀ ਕੀਤੀ, ਉਹਨਾਂ ਨੇ ਬਕਾਇਦਾ ਰੂਪ ਦੇ ਵਿੱਚ ਸਾਢੇ ਛੇ ਮਿੰਟ ਦੀ ਆਪਣੀ ਇੱਕ ਵੀਡੀਓ ਬਣਾ ਕੇ ਜਿਹੜੀ ਜਾਰੀ ਕੀਤੀ। ਉਸ ਵੀਡੀਓ ਦੇ ਵਿੱਚ ਉਹਨਾਂ ਨੇ ਬਕਾਇਦਾ ਰੂਪ ਦੇ ਵਿੱਚ ਦੱਸਿਆ ਕਿ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਸਿਨੈਰੀਓ ਹੋਇਆ, ਉਹ ਸਿਨੈਰੀਓ ਕੋਈ ਜਾਤੀਵਾਦਕ ਤਰੀਕੇ ਦੇ ਨਾਲ ਭੇਦਭਾਵ ਦਾ ਨਹੀਂ ਸੀਗਾ। ਉਹ ਅਸਲ ਦੇ ਵਿੱਚ ਮਾਮਲਾ ਸੀਗਾ ਕਿ ਸੁਸ਼ੀਲ ਕੁਮਾਰ ਹੋਰਾਂ ਨੂੰ ਜਿਸ ਸਮੇਂ ਗ੍ਰਿਫਤਾਰ ਕੀਤਾ ਗਿਆ ਤਾਂ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਏਡੀਜੀਪੀ ਵਾਈ ਪੂਰਨ ਕੁਮਾਰ ਹੋਰਾਂ ਦਾ ਨਾਮ ਸਾਹਮਣੇ ਆ ਰਿਹਾ ਸੀਗਾ, ਉਹਨਾਂ ਦੇ ਜਿਹੜੇ ਕਹਿ ਸਕਦੇ ਆ ਪਤਨੀ ਨੇ ਆਈਐਸ ਅਧਿਕਾਰੀ ਨੇ, ਉਹਨਾਂ ਦਾ ਨਾਮ ਜਿਹੜਾ ਸਾਹਮਣੇ ਆ ਰਿਹਾ ਸੀ। ਉਸ ਤੋਂ ਇਲਾਵਾ ਇੱਕ ਆਈਐਸ ਲੋਬੀ ਆ ਜਿਹੜੀ ਕਹਿ ਸਕਦੇ ਆ ਜਿਹੜੀ ਲੋਬੀ ਕਹਿ ਸਕਦੇ ਮਲਾਈਆਂ ਖਾਣੀਆਂ ਚਾਹੁੰਦੀ ਆ, ਅਤੇ ਉਹ ਲੋਬੀ ਕਿਤੇ ਨਾ ਕਿਤੇ ਡੀਜੀਪੀ ਹੋਰਾਂ ਨੂੰ ਫਸਾਉਣਾ ਚਾਹੁੰਦੀ ਸੀਗੀ।
ਹੂੰ
ਇਸ ਕਰਕੇ ਇਹ ਜਦੋਂ ਕਿਸੇ ਦੇ ਖੁਦਕੁਸ਼ੀ ਹੋਈ ਤਾਂ ਖੁਦਕੁਸ਼ੀ ਹੋਣ ਤੋਂ ਬਾਅਦ ਜਿਹੜਾ ਕਿਸੇ ਦੇ ਮੈਟਰ ਨੂੰ ਇੱਕ ਜਾਤੀਵਾਦਕ ਤਰੀਕੇ ਦੇ ਜ਼ਰੀਏ ਜਿਹੜੀ ਰੰਗਤ ਆ, ਪੋਲੀਟੀਕਲ ਤੌਰ ਤੇ ਜਿਹੜੀ ਰੰਗਤ ਆ ਉਹ ਦਿੱਤੀ ਜਾ ਰਹੀ ਸੀ।
ਹੂੰ ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਉਹ ਵੀ ਦੱਸਿਆ ਜਾ ਰਿਹਾ ਕਿ ਜੋ ਗਨਮੈਨ ਹੈ, ਗਨਮੈਨ ਦੇ ਉੱਤੇ ਇਲਜ਼ਾਮ ਸੀ ਕਿ ਸ਼ਰਾਬ ਕਾਰੋਬਾਰੀ ਤੋਂ ਰਿਸ਼ਵਤ ਵੀ ਮੰਗੀ ਸੀ ਔਰ ਉਸ ਸ਼ਰਾਬ ਕਾਰੋਬਾਰੀ ਦੇ ਵੱਲੋਂ ਵੀ ਪੰਜ ਛੇ ਦਿਨ ਪਹਿਲਾਂ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਕਿਉਂਕਿ ਇੱਕ ਪਾਸੇ ਪੂਰਨ ਕੁਮਾਰ ਦੀ ਖੁਦਕੁਸ਼ੀ ਦੀ ਜਾਂਚ ਚੱਲ ਰਹੀ ਸੀ, ਇੱਕ ਵੀਡੀਓ ਵੀ ਸ਼ਰਾਬ ਕਾਰੋਬਾਰੀ ਨੇ ਜੋ ਹੈ ਉਹ ਜਾਰੀ ਕੀਤੀ, ਜਿਸ ਦੇ ਵਿੱਚ ਉਸਨੇ ਜੋ ਹੈ ਗਨਮੈਨ ਸੁਸ਼ੀਲ ਕੁਮਾਰ ਦਾ ਨਾਮ ਲਿਆ ਔਰ ਪੂਰਨ ਕੁਮਾਰ ਨੂੰ ਲੈ ਕੇ ਵੀ ਗੰਭੀਰ ਇਲਜ਼ਾਮ ਲਗਾਏ। ਤਾਂ ਜਾਂਚ ਤੇ ਜਾਂਚ ਹੋ ਰਹੀ ਹੈ, ਖੁਲਾਸੇ ਤੇ ਖੁਲਾਸੇ ਹੋ ਰਹੇ ਨੇ। ਹੁਣ ਗਨਮੈਨ ਸੁਸ਼ੀਲ ਕੁਮਾਰ ਜੋ ਹੈ ਗਾਇਬ ਹੈ, ਪੂਰੀ ਦੀ ਪੂਰੀ ਫੈਮਿਲੀ ਜੋ ਹੈ ਇਸ ਵੇਲੇ ਇਸ ਵੇਲੇ ਫਰਾਰ ਚੱਲ ਰਹੀ ਹੈ ਕਮਲ, ਕਿਉਂਕਿ ਯਮੁਨਾ ਨਗਰ ਦੇ ਵਿੱਚ ਸਰੋਜਨੀ ਨਗਰ ਦੇ ਜਿਸ ਲక్ష్ਮੀ ਨਗਰ ਇਲਾਕੇ ਦੇ ਵਿੱਚ ਇਹ ਗਨਮੈਨ ਸੁਸ਼ੀਲ ਕੁਮਾਰ ਆਪਣੇ ਪਰਿਵਾਰ ਦੇ ਨਾਲ ਕਿਸੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਸੀ, ਉਹ ਉਹ ਫਸਟ ਫਲੋਰ ਤੇ, ਉੱਥੇ ਹੁਣ ਤਾਲਾ ਲੱਗਿਆ ਹੋਇਆ ਔਰ ਕਿਸੇ ਨੂੰ ਨਹੀਂ ਪਤਾ ਹੈ ਕਿ ਪੂਰੀ ਦੀ ਪੂਰੀ ਫੈਮਿਲੀ ਕਿੱਥੇ ਚਲੀ ਗਈ ਹੈ। ਤਾਂ ਜਾਂਚ ਜੋ ਹੈ ਇੱਕ ਭਟਕਦੀ ਹੋਈ ਵੀ ਨਜ਼ਰ ਆ ਰਹੀ ਹੈ। ਗਨਮੈਨ ਦਾ ਫੜਿਆ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਗ੍ਰਿਫਤਾਰ ਹੋਇਆ ਸੀ ਉਹਨੇ ਮੰਨਿਆ ਉਹਨੇ ਮੰਨਿਆ ਕਿ ਆਈਜੀ ਰਹੇ ਵਾਈ ਪੂਰਨ ਕੁਮਾਰ ਦੇ ਕਹਿਣ ਤੇ ਉਹਨੇ ਰਿਸ਼ਵਤ ਮੰਗੀ ਸੀ। ਤਾਂ ਉਸ ਦੀ ਭੂਮਿਕਾ ਜੋ ਹੈ ਬਹੁਤ ਵੱਡੀ ਭੂਮਿਕਾ ਹੈ ਸੁਸ਼ੀਲ ਕੁਮਾਰ ਦੀ, ਜੋ ਗਨਮੈਨ ਪੂਰਨ ਕੁਮਾਰ ਦਾ ਰਿਹਾ।
ਦੇਖੋ ਗਗਨ, ਜਿਹੜੇ ਵਾਈ ਪੂਰਨ ਕੁਮਾਰ ਸੀਗੇ, ਇਹਨਾਂ ਦੇ ਜਿਹੜੇ ਗਨਮੈਨ ਨੇ ਉਹਨਾਂ ਦੀ ਕਹਿ ਸਕਦੇ ਭੂਮਿਕਾ ਸਭ ਤੋਂ ਵੱਧ ਜਿਹੜੀ ਅਹਿਮ ਭੂਮਿਕਾ ਕਹਿ ਸਕਦੇ ਇਸ ਪੂਰੇ ਮਾਮਲੇ ਦੇ ਵਿੱਚ ਹੈ, ਕਿਉਂਕਿ ਮੈਟਰ ਦੀ ਸ਼ੁਰੂਆਤ ਹੀ ਕਹਿ ਸਕਦੇ ਉਹਨਾਂ ਦੀ ਭੂਮਿਕਾ ਤੋਂ ਹੁੰਦੀ ਹੈ। ਜਿਸ ਸਮੇਂ ਕਹਿ ਸਕਦੇ ਗ੍ਰਿਫਤਾਰੀ ਹੋਈ, ਗ੍ਰਿਫਤਾਰੀ ਤੋਂ ਬਾਅਦ ਕਹਿ ਸਕਦੇ ਕੁਝ ਖੁਲਾਸੇ ਹੋਏ।
ਹਰ ਕੋਈ ਸੁਸ਼ੀਲ ਕੁਮਾਰ ਦਾ ਨਾਮ ਲੈ ਰਿਹਾ। ਸ਼ਰਾਬ ਕਾਰੋਬਾਰੀ ਦੀ ਵੀਡੀਓ ਦੇ ਵਿੱਚ ਕੀ ਕਹਿੰਦੇ, ਸੰਦੀਪ ਲਾਟਰ ਨੇ ਆਪਣੀ ਵੀਡੀਓ 'ਚ ਨਾਮ ਲਿਆ। ਹਰ ਕੋਈ ਤੇ ਗਨਮੈਨ ਦਾ ਨਾਮ ਲੈ ਰਿਹਾ ਸੁਸ਼ੀਲ ਕੁਮਾਰ ਦਾ। ਉਸ ਦੇ ਕੋਲੋਂ ਪੁੱਛ ਪੜਤਾਲ ਹੁਣ ਕਿਵੇਂ ਕਰੇਗੀ ਪੁਲਿਸ? ਉਹ ਤੇ ਫਰਾਰ ਚੱਲ ਰਿਹਾ।
ਦੇਖੋ ਗਗਨ, ਕਿਉਂਕਿ ਐਸਆਈਟੀ ਵੱਲੋਂ ਲਗਾਤਾਰ ਕਿਸੇ ਦੇ ਭਾਲ ਤਾਂ ਲਗਾਤਾਰ ਕੀਤੀ ਜਾ ਰਹੀ ਹੈ, ਕਿਉਂਕਿ ਸੁਸ਼ੀਲ ਕੁਮਾਰ ਦੀ ਜਿਹੜੀ ਕਿ ਭੂਮਿਕਾ ਉਹ ਸਭ ਤੋਂ ਵੱਡੀ ਕਹਿ ਸਕਦੇ ਇੱਕ ਅਹਿਮ ਭੂਮਿਕਾ ਇਸ ਪੂਰੇ ਮਾਮਲੇ ਦੇ ਵਿੱਚ ਆ, ਕਿਉਂਕਿ ਸੁਸ਼ੀਲ ਕੁਮਾਰ ਸੀਗਾ ਜਦੋਂ ਕਹਿ ਸਕਦੇ ਇੱਕ ਵੀਡੀਓ ਸਾਹਮਣੇ ਆਈ, ਠੇਕੇਦਾਰ ਦੀ ਜਿਹੜੇ ਕਾਰੋਬਾਰੀ ਦੀ ਵੀਡੀਓ ਸਾਹਮਣੇ ਆਈ, ਤਾਂ ਉਸ ਨੇ ਸਿੱਧੇ ਤੌਰ ਤੇ ਕਿਹਾ ਕਿ ਉਸ ਤੋਂ ਰਿਸ਼ਵਤ ਮੰਗੀ ਜਾ ਰਹੀ ਹੈ।
ਜੀ।
ਜਦੋਂ ਰਿਸ਼ਵਤ ਦੇ ਮਾਮਲੇ ਦੇ ਵਿੱਚ ਸੁਸ਼ੀਲ ਕੁਮਾਰ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਦੀ ਜਾਂਚ ਪੜਤਾਲ ਦੇ ਵਿੱਚ ਕਹਿ ਸਕਦੇ ਇਹ ਚੀਜ਼ ਸਾਹਮਣੇ ਆਉਂਦੀ ਹੈ ਕਿ ਕਿਤੇ ਨਾ ਕਿਤੇ ਉਹ ਏਡੀਜੀਪੀ ਜਿਹੜੇ ਕਹਿ ਸਕਦੇ ਆ ਕਹਿ ਸਕਦੇ ਵਾਈ ਪੂਰਨ ਕੁਮਾਰ ਸੀਗੇ, ਉਹ ਸਿੱਧੇ ਤੌਰ ਤੇ ਡਾਇਰੈਕਟ ਤੌਰ ਤੇ ਇਨਵੋਲਵ ਸੀਗੇ ਇਸ ਦੇ ਵਿੱਚ, ਕਿਉਂਕਿ ਦੇਖੋ ਇੱਕ ਗਨਮੈਨ ਗਨਮੈਨ ਦੀ ਪੋਸਟ ਕੋਈ ਖਾਸ ਵੱਡੀ ਨਹੀਂ ਹੁੰਦੀ, ਉਸ ਦਾ ਕੰਮ ਹੁੰਦਾ ਸੁਰੱਖਿਆ ਕਰਨਾ, ਪਰ ਕੀ ਉਹ ਢਾਈ ਤਿੰਨ ਲੱਖ ਰੁਪਏ ਦੀ ਜਾਂ ਲੱਖਾਂ ਰੁਪਏ ਦੀ ਰਿਸ਼ਵਤ ਲੈਣ ਦੇ ਕਾਬਲ ਹੁੰਦਾ ਕਿ ਉਹ ਐਡੀ ਵੱਡੀ ਇੱਕ ਰਿਸ਼ਵਤ ਲੈ ਲੇ? ਨਹੀਂ, ਕਿਉਂਕਿ ਉਸ ਦੇ ਅਧਿਕਾਰ ਖੇਤਰ ਤਹਿਤ ਐਡਾ ਕੋਈ ਵੱਡਾ ਕੰਮ ਨਹੀਂ ਹੁੰਦਾ ਕਿ ਉਹ ਇੰਨੇ ਇਹ ਵੱਡੇ ਪੱਧਰ ਤੇ ਰਿਸ਼ਵਤ ਲੈ ਲਵੇ। ਉਹ ਕਿਤੇ ਨਾ ਕਿਤੇ ਕਹਿ ਸਕਦੇ ਆਪਣੇ ਜਿਹੜਾ ਆਫੀਸਰ ਹੁੰਦੇ ਨੇ ਉਹਨਾਂ ਦੇ ਅਧੀਨ ਉਹਨਾਂ ਦੇ ਲਈ ਉਸ ਤਰੀਕੇ ਕੰਮ ਕਰਨ ਲੱਗ ਜਾਂਦੇ ਨੇ ਕਿ ਠੀਕ ਆ, ਉਸ ਦੇ ਵਿੱਚੋਂ ਕੁਝ ਪੈਸਾ ਆਪ ਨੂੰ ਬਚ ਜਾਏਗਾ, ਕੁਝ ਪੈਸਾ ਕਿਸੇ ਦੇ ਅਧਿਕਾਰੀਆਂ ਤੱਕ ਪਹੁੰਚ ਜਾਏਗਾ।
ਬਿਲਕੁਲ।
ਅਤੇ ਸੁਸ਼ੀਲ ਕੁਮਾਰ ਹੋਰਾਂ ਦੀ ਜਿਸ ਸਮੇਂ ਗ੍ਰਿਫਤਾਰੀ ਹੋਈ ਸੀਗੀ, ਉਸ ਸਮੇਂ ਦੀ ਜਾਂਚ ਪੜਤਾਲ ਦੇ ਦੌਰਾਨ ਵੀ ਇਹ ਚੀਜ਼ ਜਿਹੜੀ ਕਿ ਸਾਹਮਣੇ ਆਈ ਸੀਗੀ ਕਿ ਜਿਹੜੇ ਰਿਸ਼ਵਤ ਦਾ ਮਾਮਲਾ ਉਸ ਦੇ ਵਿੱਚ ਵਾਈ ਪੂਰਨ ਕੁਮਾਰ ਹੋਰਾਂ ਦੀ ਕਿਸ ਦੇ ਸਿੱਧੇ ਤੌਰ ਤੇ ਇਨਵੋਲਵਮੈਂਟ ਹੈ ਉਹ ਦਿਖਾਈ ਦੇ ਰਹੀ ਹੈ।
ਹੂੰ
ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਸ ਤਰੀਕੇ ਬੀਤੇ ਦਿਨ ਏਐਸਆਈ ਸੰਦੀਪ ਸੀਗੇ ਉਹਨਾਂ ਨੇ ਜ਼ਿਕਰ ਕੀਤਾ, ਤਾਂ ਉਸ ਜ਼ਿਕਰ ਤੋਂ ਬਾਅਦ ਤਾਂ ਸਿੱਧੇ ਤੌਰ ਤੇ ਇਹ ਲੱਗ ਰਿਹਾ ਕਿ ਉਸ ਸਮੇਂ ਵਾਈ ਪੂਰਨ ਕੁਮਾਰ ਹੋਰਾਂ ਨੂੰ ਕਿਤੇ ਨਾ ਕਿਤੇ ਇਹ ਖਤਰਾ ਤਾਂ ਨਹੀਂ ਸੀਗਾ, ਗ੍ਰਿਫਤਾਰੀ ਦਾ ਖਤਰਾ ਤਾਂ ਨਹੀਂ ਮੰਡਰਾਉਣ ਲੱਗ ਪਿਆ ਸੀਗਾ ਕਿ ਗ੍ਰਿਫਤਾਰੀ ਦੇ ਖਤਰੇ ਦੇ ਡਰੋਂ ਕਿਤੇ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੋਵੇ ਤਾਂ ਖੁਦਕੁਸ਼ੀ ਕਰ ਲਈ ਹੋਵੇ। ਇਹ ਜਿਹੜਾ ਕਿ ਇੱਕ ਐਂਗਲ ਆ ਜਿਹੜਾ ਇਸ ਦੇ ਵਿੱਚ ਆ ਰਿਹਾ। ਹਾਲਾਂਕਿ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਕਿ ਉਹ ਹੋਰ ਡੂੰਘਾਈ ਦੇ ਨਾਲ ਹੋਣੀ ਕਰਨੀ ਪਏਗੀ ਅਤੇ ਇਹ ਜਾਂਚ ਕਿਤੇ ਨਾ ਕਿਤੇ ਕਹਿ ਸਕਦੇ ਉਲਝਦੀ ਹੋਈ ਵੀ ਆ ਕਹਿ ਸਕਦੇ ਦਿਖਾਈ ਦੇ ਰਹੀ ਹੈ, ਕਿਉਂਕਿ ਜਿਹੜੇ ਇਸ ਪੂਰੇ ਮਾਮਲੇ ਦੇ ਵਿੱਚ ਦੇਖਿਆ ਜਾਵੇ, ਕਿਉਂਕਿ ਜਿੱਥੇ ਜਿਹੜੀ ਜਾਂਚ ਹੈ ਪਹਿਲਾਂ ਇੱਕ ਐਂਗਲ ਤੋਂ ਚੱਲ ਰਹੀ ਸੀਗੀ ਕਿ ਕਿਹੜੇ ਕਿਹੜੇ ਅਧਿਕਾਰੀ ਸੀਗੇ ਜਿਹੜੇ ਅਧਿਕਾਰੀ ਕਹਿ ਸਕਦੇ ਵਾਈ ਪੂਰਨ ਕੁਮਾਰ ਹੋਰਾਂ ਨੂੰ ਜਾਤੀਵਾਦਕ ਤਰੀਕੇ ਦੇ ਨਾਲ ਭੇਦਭਾਵ ਕਰ ਰਹੇ ਸਨ, ਕਿਹੜੇ ਕਿਹੜੇ ਅਧਿਕਾਰੀ ਸਨ ਜਿਹੜੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਸਨ, ਤਾਂ ਇਹ ਇੱਕ ਜਾਂਚ ਦਾ ਐਂਗਲ ਸੀਗਾ।
ਹੂੰ
ਪਰ ਹੁਣ ਜਦੋਂ ਕਿਸੇ ਦੇ ਇਸ ਜਾਂਚ ਦੇ ਐਂਗਲ ਦੇ ਵਿੱਚ ਤਬਦੀਲੀ ਆਉਂਦੀ ਹੈ, ਇੱਕ ਨਵਾਂ ਮੋੜ ਆਉਂਦਾ ਕਿ ਜਿਸ ਦੇ ਵਿੱਚ ਏਐਸਆਈ ਸੰਦੀਪ ਹੋਰਾਂ ਦਾ ਜ਼ਿਕਰ ਸਾਹਮਣੇ ਆ ਜਾਂਦਾ। ਏਐਸਆਈ ਸੰਦੀਪ ਹੋਰਾਂ ਦੀ ਜਿਹੜੀ ਕਿ ਭੂਮਿਕਾ ਉਹ ਸਾਹਮਣੇ ਆ ਜਾਂਦੀ ਹੈ। ਉਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਇਸ ਜਾਂਚ ਦਾ ਘੇਰਾ ਹੋਰ ਵੱਡਾ ਹੋਏਗਾ ਕਿ ਜੋ ਏਐਸਆਈ ਸੰਦੀਪ ਹੋਰਾਂ ਨੇ ਇਲਜ਼ਾਮ ਲਗਾਏ ਨੇ, ਜਾਂਚ ਤਾਂ ਹੁਣ ਉਹਨਾਂ ਇਲਜ਼ਾਮਾਂ ਤੇ ਵੀ ਬਣੇਗੀ, ਕਿਉਂਕਿ ਏਐਸਆਈ ਸੰਦੀਪ ਹੋਰਾਂ ਦਾ ਪਰਿਵਾਰ ਜਿਹੜਾ ਹੁਣ ਕਹਿ ਰਿਹਾ ਕਿ ਵਾਈ ਪੂਰਨ ਕੁਮਾਰ ਹੋਰਾਂ ਦੀ ਜੋ ਧਰਮ ਪਤਨੀ ਆ, ਆਈਏਐਸ ਅਧਿਕਾਰੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਜੀ ਹੈ ਜਿਹੜਾ ਉਹ ਖੁਦਕੁਸ਼ੀ ਕਰ ਗਿਆ ਤੇ ਸਿੱਧੇ ਤੌਰ ਤੇ ਉਹਨਾਂ ਦੇ ਪਰਿਵਾਰ ਨੂੰ ਕਿਤੇ ਕਹਿ ਸਕਦੇ ਹਾਂ ਉਹ ਕਹਿ ਕੇ ਗਿਆ ਕਿ ਉਹਨਾਂ ਦੇ ਪਰਿਵਾਰ ਕਰਕੇ ਜਾਂ ਉਹਨਾਂ ਵਿਅਕਤੀਆਂ ਕਰਕੇ ਉਸ ਨੂੰ ਖੁਦਕੁਸ਼ੀ ਕਰਨੀ ਪੈ ਰਹੀ ਹੈ, ਤਾਂ ਉਹ ਸਿੱਧੇ ਤੌਰ ਤੇ ਮੰਗ ਕਰ ਰਹੇ ਨੇ। ਹੁਣ ਕਹਿ ਸਕਦੇ ਉਸ ਐਂਗਲ ਤੋਂ ਜਾਂਚ ਪੜਤਾਲ ਕਰਨੀ ਪਏਗੀ, ਕਿਉਂਕਿ ਇਹ ਏਐਸਆਈ ਸੰਦੀਪ ਜਦੋਂ ਜਾਂਦੇ ਜਾਂਦੇ ਆਪਣੀ ਵੀਡੀਓ ਬਣਾ ਕੇ ਗਏ ਨੇ ਤਾਂ ਉਸ ਸਮੇਂ ਵੀਡੀਓ ਦੇ ਵਿੱਚ ਬਕਾਇਦਾ ਰੂਪ ਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਆ ਉਹ ਕੀਤੀ ਜਾਵੇ ਤਾਂ ਕਿ ਇਹ ਪਤਾ ਲੱਗ ਸਕੇ ਕਿ ਕਿਸ ਵਿਅਕਤੀ ਕੋਲ ਕਿੰਨੀ ਜਾਇਦਾਦ ਆ, ਕਿੰਨੀ ਉਸ ਦੇ ਕੋਲ ਇਨਕਮ ਹੈ, ਕਿੰਨੀ ਉਸਨੇ ਪ੍ਰਾਪਰਟੀ ਵਗੈਰਾ ਬਣਾਈ ਹੈ ਪਿਛਲੇ ਸਮੇਂ ਦੇ ਵਿੱਚ, ਤਾਂ ਕਿ ਇਸ ਚੀਜ਼ ਦਾ ਸੱਚ ਹੈ ਜਿਹੜਾ ਕਿ ਉਹ ਸਾਹਮਣੇ ਆ ਸਕੇ। ਜੀ ਗਗਨ।
ਬਿਲਕੁਲ ਸੱਚ ਦੇਖੋ ਸਾਹਮਣੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜਾ ਜਿਹੜਾ ਮੈਸੇਜ ਸੰਦੀਪ ਲਾਠਰ ਨੇ ਵੀ ਦਿੱਤਾ ਹੈ, ਜੋ ਪੋਸਟ ਕੀਤਾ ਹੈ ਔਰ ਜੋ ਸੁਸਾਈਡ ਨੋਟ ਦੇ ਵਿੱਚ ਲਿਖਿਆ ਹੈ, ਇਹ ਵੱਖਰੀ ਜੋ ਹੈ ਜਾਂਚ ਹੋਏਗੀ। ਲੇਕਿਨ ਇੱਕ ਚੀਜ਼ ਹੋ ਰਿਹਾ ਹੈ ਕਮਲ, ਇੱਕ ਜੋ ਆਪਣੇ ਵੱਲ ਧਿਆਨ ਖਿੱਚ ਰਹੀ ਹੈ ਕਿ ਅੱਠ ਨੌ ਦਿਨ ਹੋ ਗਏ ਪਰਿਵਾਰ ਨੇ ਸਹਿਮਤੀ ਜਤਾਈ ਨਹੀਂ। ਡੀਜੀਪੀ ਨੂੰ ਜਦੋਂ ਛੁੱਟੀ ਤੇ ਭੇਜਿਆ ਗਿਆ ਜਾਂ ਅਦਾਲਤੀ ਆਦੇਸ਼ ਜਿਸ ਵੇਲੇ ਹੋਏ ਉਸ ਤੋਂ ਬਾਅਦ ਸਹਿਮਤੀ ਜਤਾਈ ਗਈ, ਜਾਂ ਲਾਠਰ ਕੇਸ ਸਾਹਮਣੇ ਆਇਆ, ਲਾਠਰ ਨੇ ਜੋ ਸੁਸਾਈਡ ਨੋਟ ਦੇ ਵਿੱਚ ਪੂਰਨ ਕੁਮਾਰ ਦੇ ਉੱਤੇ ਤੇ ਉਹਨਾਂ ਦੀ ਪਤਨੀ ਤੇ ਗੰਭੀਰ ਇਲਜ਼ਾਮ ਲਗਾਏ। ਇਹ ਸਹਿਮਤੀ ਹੋਣ ਦੇ ਪਿੱਛੇ ਵਜ੍ਹਾ ਕੁਝ ਹੋਰ ਵੀ ਹੋ ਸਕਦੀ ਹੈ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਲੇਕਿਨ ਸਾਰਾ ਕੁਝ ਡਿਲੇ ਬੜਾ ਹੋਇਆ ਕਿਉਂਕਿ ਪੁਲਿਸ ਲਗਾਤਾਰ ਬਾਰ-ਬਾਰ ਖਤਰਾ ਜ਼ਾਹਿਰ ਕਰ ਰਹੀ ਹੈ ਕਿ ਸਬੂਤ ਨਸ਼ਟ ਹੋ ਸਕਦੇ ਨੇ ਪੋਸਟਮਾਰਟਮ ਜਿੰਨਾ ਲੇਟ ਹੋਏਗਾ। ਤਾਂ ਮਤਲਬ ਫਿਰ ਵੀ ਬਾਵਜੂਦ ਇਸ ਪਰਿਵਾਰ ਨੇ ਦੇਰੀ ਕੀਤੀ, ਲੈਪਟਾਪ ਮੰਗ ਰਹੀ ਹੈ ਪੁਲਿਸ, ਲੈਪਟਾਪ ਨਹੀਂ ਦਿੱਤਾ ਜਾ ਰਿਹਾ। ਮਤਲਬ ਕੀ ਫੈਮਿਲੀ ਕੁਝ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਕਿਉਂ ਸਭ ਕੁਝ ਡਿਲੇ ਕਰਨ ਦੀ ਕੋਸ਼ਿਸ਼ ਹੋ ਰਹੀ ਹੈ? ਲੱਗਦਾ ਹੈ ਕਿ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੇ ਹੁਣ ਦੂਜੇ ਪਾਸੇ ਲਾਠਰ ਦੀ ਫੈਮਿਲੀ ਹੈ, ਲਾਠਰ ਦੀ ਫੈਮਿਲੀ ਇਨਸਾਫ ਮੰਗ ਰਹੀ ਹੈ, ਤਾਂ ਪੂਰਨ ਕੁਮਾਰ ਦੀ ਪਤਨੀ ਤੋਂ ਵੀ ਹੁਣ ਪੁੱਛ ਪੜਤਾਲ ਤਾਂ ਕੀਤੀ ਜਾਏਗੀ ਨਾ ਪੂਰੇ ਕੇਸ ਨੂੰ ਲੈ ਕੇ। ਗੰਭੀਰ ਇਲਜ਼ਾਮ ਲੱਗੇ ਨੇ ਪੂਰਨ ਕੁਮਾਰ ਦੀ ਪਤਨੀ ਤੇ। ਕਮਲ।
ਜੀ ਗਗਨ।
ਜਿਹੜਾ ਇਹਨਾਂ ਕੁਝ ਸਾਰਾ ਕੁਝ ਡਿਲੇ ਕੀਤਾ ਗਿਆ, ਇਸ ਦੇ ਪਿੱਛੇ ਕੋਈ ਖਾਸ ਵਜ੍ਹਾ ਹੋ ਸਕਦੀ ਹੈ?
ਦੇਖੋ ਗਗਨ, ਕਿਉਂਕਿ ਅਸੀਂ ਉਸ ਤਰੀਕੇ ਦਾ ਕੋਈ ਬਿਆਨ ਤਾਂ ਨਹੀਂ ਦੇ ਸਕਦੇ ਜਿਹੜੇ ਦਾ ਬਿਆਨ ਨੂੰ ਕਹਿ ਸਕਦੇ ਹਾਂ ਕੋਈ ਇਤਰਾਜ਼ ਹੋਵੇ, ਕਿਉਂਕਿ ਹੁਣ ਤੱਕ ਦਾ ਜਿਹੜਾ ਮੈਟਰ ਹੈ ਜੋ ਸਾਨੂੰ ਲੱਗਦਾ, ਕਿਉਂਕਿ ਇਸ ਮੈਟਰ ਦੇ ਮੁਤਾਬਿਕ ਹੁਣ ਤੱਕ ਦੇਖਿਆ ਜਾਵੇ ਇਹ ਜੋ ਜਾਂਚ ਦੇ ਵਿੱਚ ਦੇਰੀ ਹੋਈ ਹੈ ਜਾਂ ਕਹਿ ਸਕਦੇ ਜੋ ਜਿੰਨਾ ਵੀ ਡਿਲੇ ਹੋਇਆ, ਚਾਹੇ ਕਹਿ ਸਕਦੇ ਉਹ ਐਫ ਆਈ ਆਰ ਦੇ ਵਿੱਚ ਡਿਲੇ ਹੋਇਆ ਹੋਵੇ, ਚਾਹੇ ਕਹਿ ਸਕਦੇ ਹਾਂ ਉਹ ਜਿਹੜਾ ਕਿ ਅਹੁਦੇ ਤੋਂ ਹਟਾਉਣ ਨੂੰ ਲੈ ਕੇ ਡਿਲੇ ਹੋਇਆ ਹੋਵੇ, ਚਾਹੇ ਕਹਿ ਸਕਦੇ ਉਹ ਪੋਸਟਮਾਰਟਮ ਨੂੰ ਲੈ ਕੇ ਡਿਲੇ ਹੋਇਆ ਹੋਵੇ, ਚਾਹੇ ਕਹਿ ਸਕਦੇ ਉਹ ਸਬੂਤਾਂ ਨੂੰ ਲੈ ਕੇ ਡਿਲੇ ਹੋਇਆ ਹੋਵੇ, ਹਰ ਇੱਕ ਚੀਜ਼ ਦੇ ਵਿੱਚ ਡਿਲੇ ਜਿਹੜਾ ਕਿ ਜ਼ਰੂਰ ਹੋਇਆ। ਪਰ ਉਸ ਡਿਲੇ ਦੇ ਪਿੱਛੇ ਕਾਰਨ ਕੀ ਆ?
ਹੂੰ
ਕਾਰਨ ਬਹੁਤ ਸਾਰੇ ਨੇ, ਕਿਉਂਕਿ ਦੇਖੋ ਪਹਿਲਾਂ ਇੱਕ ਐਫ ਆਈ ਆਰ ਹੁੰਦੀ ਆ, ਐਫ ਆਈ ਆਰ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹੋ ਜਾਂਦੀਆਂ ਨੇ। ਜਦੋਂ ਕਹਿ ਸਕਦੇ ਆ ਅੱਜ ਤੋਂ ਨੌ ਦਿਨ ਪਹਿਲਾਂ ਖੁਦਕੁਸ਼ੀ ਕਰਦੇ ਨੇ ਵਾਈ ਪੂਰਨ ਕੁਮਾਰ, ਉਸ ਤੋਂ ਇੱਕ ਦਿਨ ਬਾਅਦ ਜਿਹੜੇ ਕਿ ਉਹਨਾਂ ਦੇ ਜਿਹੜੇ ਧਰਮ ਪਤਨੀ ਨੇ ਉਹ ਜਾਪਾਨ ਤੋਂ ਵਾਪਸ ਆਉਂਦੇ ਨੇ। ਉਹ ਜਿਹੜੇ ਕਿ ਸਰਕਾਰੀ ਦੌਰੇ ਦੇ ਉੱਪਰ ਜਾਪਾਨ ਗਏ ਹੋਏ ਸਨ ਕੁਝ ਸਰਕਾਰੀ ਕੰਮ ਨੂੰ ਲੈ ਕੇ, ਉਹ ਵਾਪਸ ਆਉਂਦੇ ਨੇ। ਉਸ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਆ, ਉਸ ਤੋਂ ਤੀਜੇ ਦਿਨ ਜਿਹੜੀ ਜਾ ਕੇ ਕਹਿ ਸਕਦੇ ਪਰਿਵਾਰ ਵੱਲੋਂ ਇੱਕ ਜਿਹੜੀ ਐਪਲੀਕੇਸ਼ਨ ਆ ਉਹ ਲਿਖੀ ਜਾਂਦੀ ਆ, ਪੁਲਿਸ ਅਧਿਕਾਰੀਆਂ ਨੂੰ ਲਿਖੀ ਜਾਂਦੀ ਆ ਕਿ ਇਸ ਐਫ ਆਈ ਆਰ ਦੇ ਵਿੱਚ ਇਹ ਇਹ ਕਮੀਆਂ ਨੇ, ਇਹ ਕਮੀਆਂ ਦੂਰ ਕੀਤੀਆਂ ਜਾਣ, ਬਕਾਇਦਾ ਰੂਪ ਦੇ ਵਿੱਚ ਜਿਹੜੇ ਨਾਮ ਨੇ ਉਹ ਮੈਂਸ਼ਨ ਕੀਤੇ ਜਾਣ। ਪੁਲਿਸ ਵੱਲੋਂ ਉਹ ਜਿਹੜੀਆਂ ਕਮੀਆਂ ਦੂਰ ਕਰ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪਰਿਵਾਰ ਵੱਲੋਂ ਫਿਰ ਕਿਹਾ ਜਾਂਦਾ ਕਿ ਇਸ ਐਫ ਆਈ ਆਰ ਦੇ ਵਿੱਚ S C S T act ਦੇ ਤਹਿਤ ਧਾਰਾ ਜਿਹੜੀਆਂ ਨੇ ਉਹ ਐਡ, ਸਖਤ ਧਾਰਾ ਜਿਹੜੀਆਂ ਐਡ ਕੀਤੀਆਂ ਜਾਣ, ਜਿਨ੍ਹਾਂ ਦੇ ਤਹਿਤ ਉਮਰ ਕੈਦ ਤੱਕ ਦੀ ਸਜ਼ਾ ਜਿਹੜੀ ਕੀ ਕਹਿ ਸਕਦੇ ਹੁੰਦੀ ਹੈ। ਤਾਂ ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਵੱਲੋਂ ਉਹ ਧਾਰਾ ਐਡ ਕੀਤੀਆਂ ਗਈਆਂ, ਕਿਉਂਕਿ ਪਰਿਵਾਰ ਦਾ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਪਰਿਵਾਰ ਨੇ ਕਿ ਜਿੰਨਾ ਸਮਾਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਓਨਾ ਸਮਾਂ ਅਸੀਂ ਜਿਹੜਾ ਪੋਸਟਮਾਰਟਮ ਨੂੰ ਲੈ ਕੇ ਤਿਆਰ ਨਹੀਂ ਗਿਆ ਸੀ, ਓਨਾ ਸਮਾਂ ਪੋਸਟਮਾਰਟਮ ਨਹੀਂ ਕਰਵਾਵਾਂਗੇ, ਕਿਉਂਕਿ ਅੱਜ ਤੋਂ ਚਾਰ ਦਿਨ ਪਹਿਲਾਂ ਵੀ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੀ ਪੋਸਟਮਾਰਟਮ ਨੂੰ ਲੈ ਕੇ ਤਿਆਰੀਆਂ ਨੇ ਜਿਹੜੀਆਂ ਉਹ ਮੁਕੰਮਲ ਕਰ ਲਈਆਂ ਗਈਆਂ ਸੀਗੀਆਂ। ਪਰ ਉਸ ਤੋਂ ਬਾਅਦ ਕਹਿ ਸਕਦੇ ਜਿਹੜੀਆਂ ਤਿਆਰੀਆਂ ਮੁਕੰਮਲ ਹੋਣ ਤੋਂ ਬਾਅਦ, ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਪਰਿਵਾਰ ਦੇ ਇੱਕ ਸੰਦੇਸ਼ ਦਾ ਕਿ ਕਿਸ ਸਮੇਂ ਪਰਿਵਾਰ ਇੱਕ ਸੰਦੇਸ਼ ਦੇਵੇ, ਕਿ ਪਰਿਵਾਰ ਕਿਸ ਸਮੇਂ ਕਹਿ ਸਕਦੇ ਉਹਨਾਂ ਨੂੰ ਮੈਸੇਜ ਦੇਗਾ ਕਿ ਉਸ ਤੋਂ ਬਾਅਦ ਪੋਸਟਮਾਰਟਮ ਜਿਹੜਾ ਉਹ ਹੋ ਜਾਏਗਾ। ਅਤੇ ਉਸ ਸਮੇਂ ਵੀ ਪਰਿਵਾਰ ਵੱਲੋਂ ਜਿਹੜੀ ਸਹਿਮਤੀ ਹੈ ਜਿਹੜੀ ਨਹੀਂ ਦੇ ਦਿੱਤੀ ਗਈ ਸੀਗੀ, ਉਸ ਤੋਂ ਬਾਅਦ ਪੋਸਟਮਾਰਟਮ ਨਹੀਂ ਹੋਇਆ ਸੀਗਾ। ਅਤੇ ਇਹ ਫਿਰ ਪਰਿਵਾਰ ਵੱਲੋਂ ਮੰਗ ਇਹ ਕੀਤੀ ਜਾ ਰਹੀ ਸੀ ਕਿ ਇਹ ਜੋ ਡੀਜੀਪੀ ਰੈਂਕ ਦੇ ਅਧਿਕਾਰੀ ਨੇ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਜਾਵੇ। ਉਹ ਮੰਗ ਜਿਹੜੀ ਕਿ ਲਗਾਤਾਰ ਕੀਤੀ ਜਾ ਰਹੀ ਸੀਗੀ। ਉਸ ਮੰਗ ਨੂੰ ਲੈ ਕੇ ਇਹ ਕਹਿ ਸਕਦੇ ਆ ਬੀਤੇ ਕੱਲ੍ਹ ਜੋ ਕਹਿ ਸਕਦੇ ਆ ਅਹੁਦੇ ਤੋਂ ਕਹਿ ਸਕਦੇ ਆ ਡੀਜੀਪੀ ਹੋਰਾਂ ਨੂੰ ਜਿਹੜਾ ਕਿ ਇੱਕ ਤਰੀਕੇ ਦੇ ਜ਼ਰੀਏ ਹਟਾ ਦਿੱਤਾ ਗਿਆ, ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਤੇ ਇੱਕ ਐਡੀਸ਼ਨਲ ਜਿਹੜਾ ਵਾਧੂ ਚਾਰਜ ਹੈ ਡੀਜੀਪੀ ਦੇ ਤੌਰ ਤੇ ਉਹ ਜੋ ਕਹਿ ਸਕਦੇ ਓਮ ਪ੍ਰਕਾਸ਼ ਸਿੰਘ ਹੋਰਾਂ ਨੂੰ ਸੌਂਪ ਦਿੱਤਾ ਗਿਆ। ਹੁਣ ਉਹ ਸਾਰੀ ਚੀਜ਼ ਦੇ ਵਿੱਚ ਹੀ ਡਿਲੇ ਹੋਇਆ ਅਤੇ ਇਹ ਸਾਰੀ ਚੀਜ਼ ਦੇ ਵਿੱਚ ਜੋ ਡਿਲੇ ਹੋਇਆ ਉਸ ਦਾ ਸਿੱਧੇ ਤੌਰ ਤੇ ਅਸਰ ਹੈ ਜਿਹੜਾ ਉਹ ਇਨਵੈਸਟੀਗੇਸ਼ਨ ਤੇ ਪੈਣਾ ਸੀਗਾ, ਕਿਉਂਕਿ ਐਸਆਈਟੀ ਨੇ ਰੋਹਤਕ ਦੇ ਵਿੱਚ ਜਾਂਚ ਕਰ ਲਈ। ਐਸਆਈਟੀ ਵੱਲੋਂ ਉਹ ਜਿਹੜਾ ਕਹਿ ਸਕਦੇ ਆ ਹਰਿਆਣਾ ਸਰਕਾਰ ਨੂੰ ਜਵਾਬ ਦੇ ਦਿੱਤੇ ਗਏ, ਨੋਟਿਸ ਜਿਹੜੇ ਪੱਤਰ ਜਾਰੀ ਕਰ ਦਿੱਤੇ ਗਏ ਕਿ ਭਾਈ ਤੁਸੀਂ ਆਪਣਾ ਜਵਾਬ ਦਿਓ। ਪਰ ਜਦੋਂ ਐਸਆਈਟੀ ਪਰਿਵਾਰ ਕੋਲ ਪਹੁੰਚੀ, ਐਸਆਈਟੀ ਨੇ ਪਰਿਵਾਰ ਨੂੰ ਕਿਹਾ ਕਿ ਸਾਨੂੰ ਲੈਪਟਾਪ ਦੇ ਦਿਓ, ਤਾਂ ਪਰਿਵਾਰ ਦੀ ਡਿਮਾਂਡ ਸੀ ਕਿ ਪਹਿਲਾਂ ਅਰੈਸਟ ਕਰੋ, ਅਸੀਂ ਉਸ ਤੋਂ ਬਾਅਦ ਤੁਹਾਡੇ ਨਾਲ ਜਿਹੜੀ ਸਹਿਮਤੀ ਆ ਉਹ ਦੇਵਾਂਗੇ। ਇਹ ਐਸਆਈਟੀ ਦੀ ਮੰਗ ਸੀਗੀ ਕਿ ਤੁਸੀਂ ਜਿਹੜਾ ਕਿ ਸਹਿ ਪੋਸਟਮਾਰਟਮ ਵਾਸਤੇ ਸਹਿਮਤੀ ਦੇ ਦਿਓ, ਤਾਂ ਪਰਿਵਾਰ ਦੀ ਡਿਮਾਂਡ ਸੀਗੀ ਪਹਿਲਾਂ ਤੁਸੀਂ ਅਰੈਸਟ ਕਰੋ, ਅਸੀਂ ਫਿਰ ਸਹਿਮਤੀ ਦੇਵਾਂਗੇ। ਇਹ ਚੀਜ਼ਾਂ ਨੂੰ ਲੈ ਕੇ ਜਿਹੜਾ ਰੇੜਕਾ ਕਹਿ ਸਕਦੇ ਬਣਿਆ ਹੋਇਆ ਸੀਗਾ, ਜਿਸ ਤੋਂ ਬਾਅਦ ਕਹਿ ਸਕਦੇ ਲਗਾਤਾਰ ਇਹ ਟਾਈਮ ਲੰਘ ਰਿਹਾ ਸੀਗਾ। ਉਸ ਤੋਂ ਇਲਾਵਾ ਵਿੱਚ ਲਗਾਤਾਰ ਜਿਸ ਤਰੀਕੇ ਪੋਲੀਟੀਸ਼ੀਅਨ ਪੈ ਰਹੇ ਸੀਗੇ, ਵੱਖ-ਵੱਖ ਸਮਾਜਿਕ ਲੋਕ ਪੈ ਰਹੇ ਸੀਗੇ ਕਿ ਅਸੀਂ ਇਨਸਾਫ ਦੇ ਲਈ ਜੋ ਵੀ ਸਾਨੂੰ ਸੰਘਰਸ਼ ਕਰਨਾ ਪਿਆ ਸੀ ਉਹ ਸੰਘਰਸ਼ ਕਰਾਂਗੇ, ਮਹਾਂ ਪੰਚਾਇਤ ਬੁਲਾਈ ਗਈ, ਤਾਂ ਉਹ ਉਸ ਸਮੇਂ ਜਿਹੜਾ ਕਿ ਪੂਰਾ ਪੀਕ ਲੈਵਲ ਤੇ ਇਹ ਜਿਹੜਾ ਮੁੱਦਾ ਕਹਿ ਸਕਦੇ ਆ ਪੁੱਜ ਗਿਆ ਸੀਗਾ। ਪਰ ਕੱਲ੍ਹ ਜਿਸ ਤਰੀਕੇ ਇਹ ਐਸਆਈ ਸੰਦੀਪ ਹੋਰਾਂ ਦੀ ਇੱਕ ਅਖੀਰਲੀ ਵੀਡੀਓ ਸਾਹਮਣੇ ਆਈ, ਇੱਕ ਉਹ ਵੀ ਰੀਜ਼ਨ ਮੰਨਿਆ ਜਾ ਸਕਦਾ। ਦੂਸਰਾ ਜਿਸ ਤਰੀਕੇ ਕਹਿ ਸਕਦੇ ਕੋਰਟ ਵੱਲੋਂ ਪਰਿਵਾਰ ਨੂੰ ਕਿਹਾ ਗਿਆ, ਉਹ ਵੀ ਇੱਕ ਰੀਜ਼ਨ ਮੰਨਿਆ ਜਾ ਰਿਹਾ। ਦੋ ਤਿੰਨ ਰੀਜ਼ਨ ਨੇ ਜਿਹੜੇ ਕਹਿ ਸਕਦੇ ਆ ਇਸ ਸਮੇਂ ਮੰਨੇ ਜਾ ਰਹੇ ਨੇ, ਜਿਨ੍ਹਾਂ ਕਰਕੇ ਕਹਿ ਸਕਦੇ ਪਰਿਵਾਰ ਵੱਲੋਂ ਰਾਤੋਂ ਰਾਤ ਪੁਲਿਸ ਪ੍ਰਸ਼ਾਸਨ ਨੂੰ ਸਹਿਮਤੀ ਦੇ ਦਿੱਤੀ ਗਈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕਮਲ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ, ਲੇਕਿਨ ਲਗਾਤਾਰ ਤੁਸੀਂ ਬਣੇ ਰਹਿਣਾ ਔਰ ਜਿਸ ਤਰ੍ਹਾਂ ਅਪਡੇਟ ਮਿਲਦਾ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਉਣਾ। ਤਾਂ ਤੁਸੀਂ ਲਗਾਤਾਰ ਜੋ ਹੈ PGI ਚੰਡੀਗੜ੍ਹ ਤੋਂ ਤੁਸੀਂ ਤਸਵੀਰਾਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਪੋਸਟਮਾਰਟਮ ਇਸ ਵੇਲੇ ਹੋ ਰਿਹਾ ਹੈ ਵਾਈ ਪੂਰਨ ਕੁਮਾਰ ਦਾ, ਔਰ ਜਾਂਚ ਕਿਸ ਦਿਸ਼ਾ ਦੇ ਵੱਲ ਅੱਗੇ ਤੋਰੀ ਜਾਏਗੀ। ਸਾਂਝੀ ਗੱਲ ਹੈ ਕਿ ਅਧਿਕਾਰੀਆਂ ਦੇ ਵੱਲੋਂ ਕੁਝ ਜਾਣਕਾਰੀ ਇਸ ਦੇ ਬਾਰੇ ਵੀ ਦਿੱਤੀ ਜਾਏਗੀ। ਹਾਲਾਂਕਿ ਇਨਵੈਸਟੀਗੇਸ਼ਨ ਜਿਹੜੀ ਹੁੰਦੀ ਹੈ ਬਹੁਤ ਸੀਕ੍ਰੇਟ ਇਨਵੈਸਟੀਗੇਸ਼ਨ ਹੁੰਦੀ ਹੈ, ਉਸ ਦੇ ਬਾਰੇ ਖੁੱਲ੍ਹ ਕੇ ਤਾਂ ਅਧਿਕਾਰੀ ਨਹੀਂ ਦੱਸ ਸਕਦੇ ਨੇ, ਲੇਕਿਨ ਇੱਕ ਗੁੱਥੀ ਜੋ ਹੈ ਉਲਝ ਕੇ ਰਹਿ ਗਈ ਹੈ। ਬੀਤੇ ਦਿਨ ਜੋ ਲਾਠਰ ਖੁਦਕੁਸ਼ੀ ਕੇਸ ਸਾਹਮਣੇ ਆਇਆ ਤਾਂ ਵਾਈ ਪੂਰਨ ਕੁਮਾਰ ਤੇ ਉਹਨਾਂ ਦੀ ਪਤਨੀ ਅਮਨੀਤ ਨੂੰ ਲੈ ਕੇ ਗੰਭੀਰ ਇਲਜ਼ਾਮ ਲਗਾਏ ਨੇ। ਗੰਭੀਰ ਇਲਜ਼ਾਮ ਗਨਮੈਨ ਸੁਸ਼ੀਲ ਨੂੰ ਲੈ ਕੇ ਵੀ ਨੇ। ਫਿਲਹਾਲ ਸੁਸ਼ੀਲ ਜੋ ਹੈ ਪੂਰੇ ਪਰਿਵਾਰ ਸਣੇ ਫਰਾਰ ਚੱਲ ਰਿਹਾ। ਯਮੁਨਾ ਨਗਰ ਦੇ ਇੱਕ ਯਮੁਨਾ ਨਗਰ ਦੇ ਵਿੱਚ ਸਰੋਜਨੀ ਨਗਰ ਕੋਈ ਇਲਾਕਾ ਜਿੱਥੇ ਕਿਰਾਏ ਦੇ ਮਕਾਨ ਦੇ ਵਿੱਚ ਉਹ ਰਹਿੰਦਾ ਸੀ। ਫਿਲਹਾਲ ਘਰ ਦੇ ਬਾਹਰ ਜੋ ਹੈ ਤਾਲਾ ਜੜਿਆ ਹੋਇਆ ਹੈ, ਆਉਣ ਜਾਣ ਵਾਲੇ ਪੁੱਛ ਕੇ ਨਿਕਲ ਜਾਂਦੇ ਨੇ, ਲੇਕਿਨ ਇਸ ਦਾ ਕਿਸੇ ਨੂੰ ਵੀ ਨਹੀਂ ਪਤਾ ਕਿ ਆਖਿਰਕਾਰ ਸੁਸ਼ੀਲ ਆਪਣੀ ਫੈਮਿਲੀ ਦੇ ਨਾਲ ਹੈ ਕਿੱਥੇ। ਫਿਲਹਾਲ ਉਸ ਦੀ ਤਲਾਸ਼ ਵੀ ਜੋ ਹੈ ਕੀਤੀ ਜਾ ਰਹੀ ਹੈ ਔਰ ਉਹ ਕਬੂਲ ਕਰ ਚੁੱਕਿਆ ਹੈ ਇਸ ਤੋਂ ਪਹਿਲਾਂ, ਕਿਉਂਕਿ ਦੋ ਦਿਨ ਪਹਿਲੇ ਜਦੋਂ ਸੁਸਾਈਡ ਕੀਤਾ ਪੂਰਨ ਕੁਮਾਰ ਨੇ, ਦੋ ਦਿਨ ਪਹਿਲਾਂ ਹੀ ਸੁਸ਼ੀਲ ਨੂੰ ਅਰੈਸਟ ਕੀਤਾ ਗਿਆ ਸੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ, ਮੰਤਰੀ ਵਾਲੇ ਮਾਮਲੇ ਦੇ ਵਿੱਚ। ਤਾਂ ਉਸਨੇ ਜੋ ਪੁਲਿਸ ਦੱਸ ਰਿਹਾ ਹੈ, ਐਸਪੀ ਨੇ ਜੋ ਦੱਸਿਆ ਕਿ ਸੁਸ਼ੀਲ ਨੇ ਮੰਨਿਆ ਸੀ ਕਿ ਪੂਰਨ ਕੁਮਾਰ ਦੇ ਕਹਿਣ ਕਰਕੇ ਹੀ ਉਸਨੇ ਇਹ ਵਸੂਲੀ ਕੀਤੀ ਜਾਂ ਵਸੂਲੀ ਦਾ ਕੰਮ ਕਰ ਰਿਹਾ ਸੀ। ਤਾਂ ਉਸ ਤੋਂ ਬਾਅਦ ਜੋ ਹੈ ਇਹ ਹੁਣ ਖਦਸ਼ੇ ਜ਼ਾਹਿਰ ਹੋ ਰਹੇ ਨੇ ਕਿ ਪੂਰਨ ਕੁਮਾਰ ਨੇ ਜੋ ਖੁਦਕੁਸ਼ੀ ਕੀਤੀ ਕਿ ਬਦਨਾਮੀ ਤੋਂ ਡਰ ਤੋਂ ਕਰੀ ਹੈ ਜਾਂ ਫਿਰ ਇਸ ਦੇ ਪਿੱਛੇ ਦੀ ਵਜ੍ਹਾ ਕੀ ਹੋ ਸਕਦੀ ਹੈ। ਮੌਤ ਮਿਸਟਰੀ, ਡੈਥ ਮਿਸਟਰੀ ਜਿਹੜੀ ਹੈ ਪੂਰਨ ਕੁਮਾਰ ਦੀ, ਉਹ ਕਾਫੀ ਉਲਝੀ ਹੋਈ ਨਜ਼ਰ ਆਈ ਔਰ ਇਸੇ ਦਰਮਿਆਨ ਇਸ ਮਾਮਲੇ ਨੂੰ ਹੋਰ ਜ਼ਿਆਦਾ ਉਲਝਾ ਦਿੱਤਾ ਲਾਠਰ ਖੁਦਕੁਸ਼ੀ ਕੇਸ ਨੇ।